ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ। ਉਮੀਦ ਆ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪਰਮਾਤਮਾ ਤੁਹਾਨੂੰ ਹਮੇਸ਼ਾ ਜੀ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਲੱਗੇ ਆ ਜੀ ਆਪਾਂ ਅੱਜ ਦਾ ਜਿਹੜਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੁਸੀਂ ਸਾਨੂੰ ਇੰਨਾ ਪਿਆਰ ਤੇ ਇੰਨਾ ਮਾਣ ਬਖਸ਼ਦੇ ਆ ਜੀ, ਤੇ ਤੁਸੀਂ ਸਾਨੂੰ ਆਪਣੇ ਸੋਹਣੇ ਸੋਹਣੇ ਕਮੈਂਟ ਵੀ ਦਿੰਦੇ ਰਹਿੰਦੇ ਆ, ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਤੇ ਅੱਜ ਤਾਂ ਚਰਨਜੀਤ ਕਹਿੰਦੀ ਵੀ ਤੁਸੀਂ ਡੇਲੀ ਮੈਨੂੰ ਲਾਰਾ ਲਾ ਦਿੰਦੇ ਆ, ਅੱਜ ਚੱਲਦੇ ਆ, ਕੱਲ੍ਹ ਨੂੰ ਚੱਲਦੇ ਆ। ਤੇ ਚਰਨਜੀਤ ਤਾਂ ਨਾਲ ਦੀ ਨਾਲ ਚੱਲ ਲੜਦੀ ਤੀ ਇੱਧਰ, ਹੁਣ ਮਨਿੰਦਰ ਵੀ ਲੱਗਿਆ ਹੋਇਆ ਮੈਨੂੰ ਕਹਿਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਪਾ, ਕਾਫੀ ਦਿਨ ਤਾਂ ਹੋ ਗਏ।
ਆ ਬਹੁਤ ਦਿਨ ਹੋ ਗਏ ਆ ਜੀ। ਉਹ ਦਿਨ ਹੁਣ ਕਿਆ ਕਰੀਏ, ਮੈਨੂੰ ਤਾਂ ਪਤਾ ਕਿਆ ਗੱਲ ਆ।
ਦਿਨ ਵੀ ਛੋਟੇ ਹੋ ਗਏ।
ਦਿਨ ਨਹੀਂ ਛੋਟਿਆਂ ਦਾ ਚੱਕਰ ਹੈਗਾ। ਜੇ ਤਾਂ ਆਪਾਂ ਲੈ ਕੇ ਆ ਜਾਂਦੇ ਆ ਜੀ ਕੱਪੜੇ, ਤਾਂ ਮਨਿੰਦਰ ਨੇ ਕਹਿਣਾ ਜੀ, "ਪਾਪਾ, ਮੈਂ ਅੱਜ ਟਿਊਸ਼ਨ ਨੂੰ ਪਾ ਕੇ ਜਾਣੇ ਆ।" ਤਾਂ ਕਰਕੇ ਮੈਨੂੰ ਇਹ ਹੁੰਦਾ ਵੀ ਨਵਾਂ ਕੱਪੜਾ ਮਨਿੰਦਰ ਤੂੰ ਜਦੇ ਟਿਊਸ਼ਨ ਨੂੰ ਪਾ ਕੇ ਲੰਘ ਜਾਣਾ, ਫਿਰ ਤਾਂ ਵਿਆਹ ਦੇ ਦਿਨ ਪਤਾ ਕੀ ਕਹਿਣਾ, "ਪਾਪਾ, ਮੇਰੇ ਪਾ ਕੱਪੜੇ ਪੁਰਾਣੇ ਹੋ ਗਏ।" ਮੈਨੂੰ ਆਏ।
ਨਹੀਂ, ਹੁਣ ਨਹੀਂ ਪਾਉਂਦਾ।
ਕਿਆ ਨਹੀਂ ਪਾਉਂਦਾ?
ਉਹ ਪੁਰਾਣੇ ਪਾ ਕੇ ਲੈ ਕੇ ਜਾਊਂਗਾ।
ਹੈਂ?
ਪੁਰਾਣੇ ਪਾ ਕੇ ਲੈ ਕੇ ਜਾਊਂਗਾ।
ਪੱਕੀ ਗੱਲ ਆ, ਮੈਨੂੰ ਵਾਅਦਾ ਕਰ।
ਲਓ, ਸ਼ਰਤ ਲਾਓ, ਸ਼ਰਤ।
ਨਾ, ਮੈਂ ਨਾ ਪ੍ਰੋਮਿਸ ਕਰ ਵੀ ਮੈਂ ਪਾਪਾ ਵਿਆਹ ਵਾਲੇ ਦਿਨ ਪਾਉਂਗਾ। ਠੀਕ ਆ?
ਯਾਰ, ਅੱਧੇ ਨਾ ਜਿਹੜੇ ਪੁਰਾਣੇ, ਜਿਹੜੇ ਨਵੇਂ ਲਿੱਤੇ ਹੋਏ ਆ।
ਹਾਂ।
ਜਾਂ ਇੱਕ ਲੋਅਰ, ਟੀ-ਸ਼ਰਟ ਬਰਾਤ ਨੂੰ, ਫਿਰ ਇੱਕ ਜੰਨ ਨੂੰ, ਵਿਆਹ ਨੂੰ ਨਵੇਂ ਪਾਊਂਗਾ।
ਬਰਾਤ ਨੂੰ, ਵਿਆਹ ਨੂੰ।
ਮਤਲਬ ਵੀ
ਗੱਲ ਨਹੀਂ, ਮੈਨੂੰ ਤੇਰੀ ਗੱਲ ਇਹ ਜਿਹੜੀ ਸਮਝ ਹੀ ਨਹੀਂ ਲੱਗੀ ਹੈਗੀ।
ਮਤਲਬ ਜੰਨ ਹੁੰਦੀ ਆ।
ਦੁਬਾਰਾ ਸਮਝਾ। ਜੰਨ, ਹਾਂ, ਜੰਨ ਆ ਗਈ ਦੀਦੀ ਦੀ।
ਠੀਕ ਆ, ਜੰਨ ਹੋ ਗਈ ਦੀਦੀ। ਉਹ ਪਾ ਲੂੰਗਾ ਪੁਰਾਣੇ।
ਹੈਂ?
ਪੁਰਾਣੇ ਮਤਲਬ ਨਵੇਂ ਜਿਹੇ ਜਿਹੜੇ ਬਣੇ ਲਿਆਤੇ ਹੋਏ ਆ।
ਅੱਛਾ, ਚਲੋ ਠੀਕ, ਉਹ ਪਾਊਗਾ ਜੀ ਉਧਰ ਨੂੰ। ਠੀਕ ਆ।
ਜਦ ਉਹ ਘੁਮਾਉਂਗੇ, ਉਹ ਕਿਆ ਕਹਿੰਦੇ ਨੇ ਉਹਨੂੰ?
ਜਾਗੋ।
ਹਾਂ, ਜਾਗੋ ਘੁਮਾਉਂਗੇ।
ਹਾਂ।
ਜਦ ਉਹ ਦੂਏ ਪਾ ਲਾਂਗੇ ਦੋ।
ਚਲੋ, ਦੋ, ਹਾਂ, ਚਲੋ, ਦੂਏ ਹੋ ਗਏ ਜੀ।
ਠੀਕ ਆ, ਦੋ ਕੱਪੜੇ, ਠੀਕ ਆ। ਜਦ ਉਹ ਹੋਊਗਾ ਵਿਆਹ,
ਹਾਂ।
ਜਾਂ ਫਿਰ ਨਵੇਂ ਪਾ ਲੂੰਗਾ।
ਭੋਗ ਵਾਲੇ ਦਿਨ ਜੇ ਤਾਂ ਆਪਾਂ ਗਏ, ਠੀਕ ਆ, ਤੂੰ ਗਿਆ ਜੇ ਤਾਂ ਜਿਹੜੇ ਤੇਰੇ ਕੋਲ ਕੱਪੜੇ ਹੈਗੇ ਆ, ਹਾਂ, ਹੋਰ ਵੀ ਤੇਰੇ ਪਾ ਬਰਾਤ ਵਾਸਤੇ ਵੀ ਨਵੇਂ ਹੋਣਾ, ਤੇਰੇ ਹੁਣ ਜਿਹੜੇ ਕੱਪੜੇ ਆਉਣੇ ਉਹ ਬਰਾਤ ਨੂੰ ਆਉਣੇ ਆ।
ਹਾਂ। ਹਾਂ।
ਜਿਹੜੇ ਹੁਣ ਪਹਿਲਾਂ ਕੱਪੜੇ ਤੇਰੇ ਕੋਲ ਦੋ ਸੂਟ ਨਵੇਂ ਪਏ ਆ, ਇੱਕ ਜੰਨ ਉਹਨੂੰ ਪਾ ਲਈ ਮੇਲ ਨੂੰ, ਇੱਕ ਭੋਗ ਵਾਲੇ ਦਿਨ।
ਹਾਂ। ਹਾਂ। ਹਾਂ।
ਸਮਝ ਗਿਆ ਗੱਲ ਨੂੰ?
ਨਾ, ਬਾਅਦ ਚ ਕੱਪੜੇ ਬਚਣਗੇ।
ਤੇ ਬਾਕੀ ਹਾਂ, ਚਲੋ, ਇੱਧਰ ਬਾਕੀ ਚਰਨਜੀਤ ਬੈਠੀ ਆ, ਇਹ ਵੀ ਲੱਗੀ ਹੋਈ ਹੈ ਮੇਰੇ ਨਾਲ। ਹੁਣ ਸਵੇਰ ਦੀ ਜੰਗ ਚੱਲਦਾ ਹੀ ਸਾਡਾ ਅੱਜ ਦਾ ਹੈ, ਇੱਕੋ ਹੀ ਗੱਲ ਪਿੱਛੇ, ਮਨਿੰਦਰ ਦੇ ਡੈਡੀ, ਮਨਿੰਦਰ ਦੇ ਡੈਡੀ।
ਲੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ।
ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਜੀ।
ਹਾਂ ਵੀ।
ਚਲੋ ਕੱਪੜੇ ਤਾਂ ਲਿਆਉਣੇ ਨੇ, ਹੁਣ ਵਿਆਹ ਹੈ ਤਾਂ ਲੈ ਕੇ ਆਉਣੇ ਆ, ਨਹੀਂ ਲੋਹੜੀ ਦਾ ਚਲੇ ਗਿਆ ਕੰਮ।
ਚਲੋ।
ਅੰਗਦ ਦੀ ਲੋਹੜੀ ਮਨਾਉਂਗੇ ਤਾਂ ਕੱਪੜਾ ਲਿਆਉਂਗੇ। ਚਲੋ ਕੋਈ ਨਾ, ਜੇ ਵਿਆਹ ਹੈ ਮੁੰਡੇ ਦੇ ਤਾਂ ਆਪਾਂ ਲੈਣ ਚੱਲੇ ਆ।
ਜਿਹੜੇ ਪਹਿਲੇ ਕੱਪੜੇ ਪਏ ਆ, ਉਹਨਾਂ ਨੂੰ ਕਿਆ ਕਰੀਏ ਆਪਾਂ?
ਉਹਨਾਂ ਨੂੰ ਵੀ ਉਹ ਵੀ ਪਾਉਣੇ ਆ।
ਉਹ ਰਹਿਣ ਦੇ ਪਾਉਣ ਨੂੰ? ਹਾਂ ਫਿਰ।
ਇੱਕੋ ਸੂਟ ਲੈ ਕੇ ਆਉਣਾ, ਵੱਧ ਨਹੀਂ ਲੈ ਕੇ ਆਉਣਾ।
ਨਹੀਂ, ਇੱਕ ਲਿਆ, ਦੋ ਲਿਆ, ਮੈਂ ਉਹ ਨਹੀਂ ਗੱਲ ਕਰਦਾ। ਆਖਰ ਨੂੰ ਅਸੀਂ ਇੱਕ ਇੱਕ ਵਾਰ ਸੂਟ ਪਾਇਆ ਸੀ, ਉਹ ਵੀ ਪਾ ਸਕਦੇ ਆ।
ਪਾ ਸਕਦੇ ਆ।
ਪਰ ਪਾਉਂਦੇ ਕਦੇ ਨੀ।
ਮੈਂ ਕਹਿ ਤਾ ਵੀ ਇੱਕ ਦੋ ਪਾ ਲੈਣੇ ਆ ਹੁਣ ਜਿਹੜੇ ਮੈਂ ਮੇਲੇ ਵਾਲੇ ਦਿਨ ਪਾ ਲੈਣੇ ਆ।
ਇੱਕ ਮੇਲੇ ਵਾਲੇ ਦਿਨ ਪੈ ਗਿਆ।
ਜਿਹੜਾ ਸਮਾ ਕੇ ਲੈ ਕੇ ਆਉਣਾ ਵਿਆਹ ਵਾਲੇ ਦਿਨ, ਚਲੋ ਜੀ ਸਮਾਪਤੀ। ਹੁਣ ਆਪਾਂ ਨੇ ਹੋਰ ਪ੍ਰੋਗਰਾਮ ਤੇ ਤਾਂ ਜਾਣਾ ਨਹੀਂ, ਤੁਸੀਂ ਕਹਿੰਦੇ ਭੋਗ ਤੇ ਤਾਂ ਬੜਾ ਜਾਇਆ ਆਊਗਾ।
ਚਲੋ ਤਾਂ ਦੇਖ ਸਮੇਂ ਦੀ ਗੱਲ ਆ। ਉਹ ਤਾਂ ਤੁਸੀਂ ਜਾਓ।
ਅਸੀਂ ਤਾਂ ਤੁਹਾਡੇ ਨਾਲ ਜਾ ਸਕਦੇ ਆ ਨਾ, ਬੜੇ ਨਾਲ।
ਨਹੀਂ, ਮੈਂ ਵੈਸੇ ਗੱਲ ਕਰ, ਚੱਲ ਭਾਈ ਆ, ਉਹ ਵੀ ਜਾ ਸਕਦਾ।
ਓਹੋ, ਵੀ ਸਾਧਨ ਤਾਂ ਤੁਸੀਂ ਚਲਾ ਕੇ ਲੈ ਕੇ ਜਾਓਗੇ। ਮੇਰਾ ਕਹਿਣ ਦਾ ਮਤਲਬ ਇਹ ਆ ਵੀ ਉਹ ਵੀ ਤਾਂ ਸਾਡੇ ਨਾਲ ਹੀ ਜਾਊਗਾ ਵਿਚਾਰਾ।
ਹਾਂ, ਇਹ ਹੈਗਾ ਵੀ ਨੰਬਰ 2 ਵੀ। ਹਾਂ, ਤੂੰ ਦੱਸ ਲਾ, ਤੂੰ ਦੱਸ ਕਿਆ ਕਹਿਣਾ, ਦੱਸ ਕਿਆ ਕਹਿਣਾ, ਬੋਲ।
ਚੱਲ ਹੁਣ।
ਹਾਂ, ਬੋਲ।
ਇਹ ਇਕੱਲਾ ਹੀ ਵੜਿਆ ਪਿਆ ਚੌਧਰੀ।
ਬਸ, ਹੁਣ ਮੈਂ ਗੱਲ ਕਰ ਲਵਾਂ? ਹੈਂ? ਮੈਂ ਗੱਲ ਕਰ ਲਵਾਂ?
ਇਹਨੂੰ ਐਵੇਂ ਚੱਲੀਏ ਛੇਤੀ ਦੇ।
ਲੈ।
ਚੱਲ ਕਰ ਚਾ ਨਾ ਵਾਲ ਕੰਡਾਈ ਜੋ ਪਹਿਲਾਂ ਹੀ ਨਹੀਂ ਇਹਦੇ ਤਾਂ ਵਾਲ।
ਤੇ ਫਿਰ ਐਂ ਕਰਦਾ ਮੈਂ, ਕਿਉਂਕਿ ਮੇਰੇ ਪਾਸ ਦੇਖ ਅੱਜ ਹੈਗਾ ਟਾਈਮ, ਕੱਲ੍ਹ ਦਾ ਟਾਈਮ ਹੋਵੇ ਨਾ ਹੋਵੇ ਨਾ, ਕੰਮ ਵਾਲੇ ਪਤਾ ਨਹੀਂ ਹੁੰਦਾ ਕੰਮ ਦਾ ਕਦੋਂ ਨਿਕਲਿਆ। ਮੈਂ ਹੁਣ ਫ੍ਰੀ ਆ।
ਫੜਿਓ।
ਮੈਨੂੰ ਹੁਣ ਐਂ ਦੱਸ, ਇਹ ਕਹਿੰਦਾ ਮੈਂ ਵੀ ਲੈਣੇ ਆ, ਮਨਿੰਦਰ ਕਹਿੰਦਾ ਅੱਜ ਇਹ ਕੱਪੜੇ।
ਇਹਨੂੰ ਨਹੀਂ ਲੈ ਕੇ ਆਉਣੇ ਅੱਜ ਹੈਗੇ।
ਹਾਂ।
ਨਹੀਂ, ਇਹਨੂੰ ਆਪਾਂ ਇੱਕ ਦੋ ਦਿਨ ਠਹਿਰ ਕੇ ਦਵਾ ਲਿਓ, ਨਾਲੇ ਇਹਨੂੰ ਥੋੜਾ ਜਿਹਾ ਮਾਲ ਹੋਰ ਆ ਜਾਊਗਾ। ਉਹ ਮੁੰਡੇ ਨੂੰ ਮੈਂ ਫੋਨ ਕਰਿਆ ਤੀ ਦੁਪਹਿਰੇ, ਉਹ ਕਹਿੰਦਾ ਹਜੇ ਕੱਪੜੇ ਥੋੜੇ ਰਹਿੰਦੇ ਲਿਆਉਣ ਬੜੇ ਬੱਚਿਆਂ ਦੇ।
ਠੀਕ ਆ।
ਹੁਣ ਆਪਾਂ ਤਾਂ ਉੱਦਾਂ ਹੀ ਕੱਪੜਾ ਲੈਂਦੇ ਹਾਂ, ਮੁੰਡਾ ਵਧੀਆ ਕੱਪੜੇ ਲੈ ਕੇ ਆਉਂਦਾ। ਉਹ ਕਹਿੰਦਾ ਭਾਬੀ ਇੱਕ ਦੋ ਦਿਨ ਠਹਿਰ ਕੇ, ਮੈਂ ਉਹਨੂੰ ਪੁੱਛਿਆ ਤੀ ਵੀ ਮਨਿੰਦਰ ਨੂੰ ਉਹ ਪੈਂਟ ਲਿਆ ਦੀ ਜਿਹਦੇ ਬਟਨ ਹੋਵੇ ਲੱਗਦਾ ਨਾ ਹੋਵੇ ਤੇ ਉਹ ਨਾ ਲੱਗਦਾ ਹੋਵੇ, ਜਿੱਪ ਨਾ ਲੱਗਦੀ ਹੋਵੇ।
ਹਾਂ।
ਵੀ ਉਹ ਬਟਨ ਕਰਕੇ ਤਾਂ ਇਹਦੀ ਕਿੰਨੀਆਂ ਪੈਂਟਾਂ ਖਰਾਬ ਹੋਈਆਂ ਪਈਆਂ।
ਕਾਫੀ ਖਰਾਬ ਹੋ ਗਈ।
ਉਹ ਕਹਿੰਦਾ ਕੋਈ ਨਾ ਭਾਬੀ ਵੀ ਹਜੇ 2-4 ਦਿਨ ਠਹਿਰ ਕੇ ਆਇਓ ਵੀ ਆਉਣੇ ਆ ਕੱਪੜੇ, ਮੈਂ ਲੁਧਿਆਣੇ ਤੋਂ ਲੈ ਕੇ ਆਉਣੇ ਆ।
ਠੀਕ ਆ।
ਹਾਂ।
ਜਾਣੀ ਕਿ ਮਨਿੰਦਰ ਨੂੰ 10 ਤਰੀਕ ਤੱਕ।
ਇਹਨੂੰ ਵੀ ਜਦੇ ਦਵਾਉਣੇ ਆ, ਐ ਨੀ ਵੀ ਇਹਨੂੰ ਪਹਿਲਾਂ ਦਵਾ ਲਿਆਉਣਾ, ਉਹਨੂੰ ਬਾਅਦ ਵਿੱਚ, ਇਹਨੂੰ ਵੀ ਜਦੇ ਲੈ ਕੇ ਆਉਣੇ ਆ।
ਦੋਹਾਂ ਨੂੰ ਜਦੇ ਦਵਾ ਲਿਓ।
ਹਾਂ।
ਆ ਤੁਸੀਂ ਵੀ।
ਮੇਰਾ ਤਾਂ ਪੁੱਤ ਸੂਟ ਸਿਲਾਈ ਕਰਨਾ, ਤੇਰਾ ਤਾਂ ਸਿੰਤੇ ਸਵਾਈ ਮਿਲ ਜਾਣੇ ਆ।
ਇਹ ਫਰਕ ਆ ਪੁੱਤ।
ਮੈਨੂੰ ਸਿਲਾਈ ਕਰਨਾ।
ਮੈਂ ਕਿਹੜੇ ਲੈਣੇ ਆ? ਮੈਂ ਵੀ ਦੇਖ ਲਈ, ਲੈਣੇ ਨਹੀਂ।
ਤੁਸੀਂ ਤਿੰਨੇ ਜਾਣੇ ਇਕੱਠੇ
ਆਪਾਂ ਜਿੱਦਣ ਜਾਣਾ, ਆਪਾਂ ਤਿੰਨਾਂ ਨੇ ਜਾਣਾ।
ਫਿਰ ਮੈਂ ਘਰ ਰਹੂੰਗੀ।
ਠੀਕ ਆ।
ਅੰਗਦ ਨੂੰ ਤੋਰ ਕੇ ਲੈ ਜਾਓ ਜਾਂ ਚੱਕ ਕੇ ਲੈ ਜਾਓ ਜਾਂ ਰੋੜ ਕੇ ਲੈ ਜਾਓ ਤੋਰ।
ਅੰਗਦ ਨੂੰ ਮਨਿੰਦਰ ਲੈ ਕੇ ਜਾਊਗਾ ਆਪਣੀ ਸਾਈਕਲ ਤੇ, ਮੈਂ ਮੋਟਰਸਾਈਕਲ ਤੇ ਜਾਣਾ।
ਹਾਂ, ਮੈਂ ਗੱਡੀ ਤੇ ਲੈ ਕੇ ਜਾਊਂਗਾ।
ਗੱਡੀ ਕਿੱਥੇ ਖੜੀ ਆ?
ਨਵੀਂ ਗੱਡੀ 'ਚ।
ਅੱਛਾ।
ਮੈਂ ਗੱਡੀ 'ਚ ਲੈ ਜਾਊਂਗਾ। ਤੁਸੀਂ ਮੋਟਰਸਾਈਕਲ ਤੇ ਚੱਲਿਓ।
ਚਲੋ, ਚੱਲ ਕੋਈ ਗੱਲ ਨਹੀਂ ਪੁੱਤ, ਮੈਂ ਪਰ ਵੈਸੇ ਤੈਨੂੰ ਦੱਸਾਂ, ਆਪਾਂ ਜੇ ਉਦੋਂ ਨੂੰ ਕੱਪੜੇ ਲਈਏ ਆਪਾਂ ਦਿਨ, ਮੈਂ ਮੰਮੀ ਤਾਂ ਦਵਾਉਣ ਨੂੰ ਫਿਰਦਾ, ਕਿਉਂਕਿ ਇਹਦੇ ਕੋਲ ਕਿਹੜੇ ਸਿਉਂਤੇ ਸਤਾਏ ਕੱਪੜੇ ਆਉਣੇ ਆ। ਇਹ ਜੇ ਹੁਣ ਦਊਗੀ ਤਾਂ 5-4 ਦਿਨਾਂ ਤੱਕ ਬਣ ਕੇ ਆਊਗਾ ਇਹਦਾ ਕੱਪੜਾ।
ਥੰਮ ਦੇਣਾ ਕੰਮ।
ਅਜੇ ਬਹੁਤ ਦਿਨ ਪਏ ਆ, 13 ਦਿਨ ਤਾਂ ਆ ਗਏ।
ਉੱਥੇ ਭੈਣ ਭਾਈਆਂ ਨੂੰ ਦਿਖਾਉਂਦੇ ਆ ਵੀਡੀਓ। ਤੇ ਮਨਿੰਦਰ ਦੇ ਟਿਊਸ਼ਨ ਦਾ ਟਾਈਮ, ਪੁੱਤ ਚੱਲ ਤੂੰ ਵੀ ਚੱਕ ਲੈ ਬੈਗ, ਨਾਲ ਜਾਂਦੀਆਂ ਨੇ ਉਤਾਰ ਦੂੰਗੀ। ਤੇ ਹੁਣ ਮੇਰਾ ਮਨਿੰਦਰ ਇੰਨਾ ਵਧੀਆ ਪੜ੍ਹਨ ਲੱਗ ਗਿਆ ਜੀ, ਬਾਬੇ ਦੀ ਕਿਰਪਾ ਨਾਲ, ਸੀ ਸਿੰਘਾਂ ਦੀ ਕਿਰਪਾ ਦੇ ਨਾਲ। ਵੀ ਇਹ ਕਹਿੰਦਾ ਹੁੰਦਾ, "ਮੰਮੀ, ਮੈਂ ਹੁਣ ਗੁੱਡ ਲੈ ਕੇ ਆਉਣੇ ਰੋਜ਼ 10%", ਹਨਾ? ਜਿੰਨੇ ਪਰਸੈਂਟ ਦਾ ਮਤਲਬ ਟੈਸਟ ਹੁੰਦਾ, ਓਨੇ ਪੂਰੇ ਪਰਸੈਂਟ ਲੈ ਕੇ ਆਉਂਦਾ। ਕੱਲ੍ਹ 5 ਦਾ ਪਾਇਆ ਸੀ, 5 ਚੋਂ 5, ਅੱਜ 10 ਦਾ ਸੀ ਤਾਂ 10 ਦੇ ਵਿੱਚੋਂ 10। ਪੁੱਤ ਐਂ ਮਿਹਨਤ ਕਰਿਆ ਕਰ ਮਨਿੰਦਰ, ਜੇ ਥੋੜ੍ਹੀ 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 ਆਪਾਂ ਕੋਸ਼ਿਸ਼ ਕਰੂੰਗੇ ਨਾ, ਅੱਜ ਕੁਛ ਕੱਲ੍ਹ ਕੁਛ, ਐਦਾਂ ਹੋਣਾ, ਠੀਕ ਆ?
ਤਾਂ ਵਧਣਾ ਆਪਾਂ ਨੇ ਅੱਗੇ
ਹੁਣ ਤੂੰ ਆਪੇ, ਹੁਣ ਤੇਰਾ ਤਾਂ ਨਹੀਂ ਕੋਈ ਕੰਮ ਕਰਦਾ, ਤੂੰ ਆਪੇ ਹੀ ਕਰਦਾ ਖੁਦ ਹੀ। ਹੁਣ ਵੀ ਨੰਬਰ ਆਉਂਦੇ ਨੇ ਵਿੱਚ ਜੇ ਥੋੜ੍ਹਾ ਜਿਹਾ ਲੱਗ ਗਿਆ ਤੇ ਥੋੜ੍ਹਾ ਜਿਹਾ ਨੰਬਰ ਇਹਦੇ ਘਟਣ, ਤੇ ਹੁਣ ਹੋ ਗਿਆ ਫਿਰ ਇਹ ਚਾਲੂ।
ਵਧੀਆ
ਹੁਣ ਇਹ ਕਹਿੰਦਾ ਵੀ ਮੈਂ ਹੌਲੀ ਹੌਲੀ ਮੰਮੀ ਫਸਟ ਤੇ ਨੀਚੇ ਸੈਕਿੰਡ ਤੇ, ਸੈਕਿੰਡ ਤੇ ਫਿਰ ਥਰਡ ਤੇ। ਬੰਦੇ ਨੂੰ ਉਮੀਦ ਰੱਖਣੀ ਚਾਹੀਦੀ ਆ।
ਚੱਲ ਹੁਣ ਆਪਾਂ ਚੱਲੀਏ, ਪਰ ਹੁਣ ਆਪਾਂ ਬਹੁਤੀਆਂ ਗੱਲਾਂ ਨਾ ਕਰੀਏ। ਹੁਣ ਮਨਿੰਦਰ ਦਾ ਕਿਆ ਕਰਨਾ ਫਿਰ?
ਮਨਿੰਦਰ ਟਿਊਸ਼ਨ ਛੱਡ ਦਿੰਦੇ ਜਾਂਦੇ ਨੇ।
ਅੱਛਾ।
ਫਿਰ ਜਿੱਦਣ ਇਹਨੇ ਜਾਣਾ ਹੋਊਗਾ, ਫਿਰ ਤੁਸੀਂ ਇਹਨਾਂ ਨੂੰ ਲੈ ਜਾਇਓ। ਇਹ ਅੰਗਦ ਨੂੰ ਤਾਂ ਘਰੇ ਲਿਆ ਦਿਓ, ਇਹਨੂੰ ਨਾਲ ਲੈ ਜਾਇਓ। ਜਿਹੇ ਜਿਹੇ ਦਿਲ ਕਰੂਗਾ ਇਹਦੇ ਨਾਲ ਲਿਆਓ। ਵੀ ਅੰਗਦ ਦਾ ਤੁਸੀਂ ਇੱਕ ਨੇ ਲਿਆਉਣੇ ਕਹਿ ਕੇ ਹੀ, ਉਹਨੂੰ ਆਪਾਂ ਆਪ ਵੀ ਦੇਖਣੇ ਹੁੰਦੇ, ਉਹਨੇ ਆਪਣੀ ਪਸੰਦ ਕਰਨੀ ਹੁੰਦੀ। ਇਹਨੂੰ ਤਾਂ ਜਿਹੇ ਜਿਹਾ ਮਰਜ਼ੀ ਕੋਦਰ ਨੂੰ। ਆਹੋ।
ਹਨਾ? ਇਹ ਤਾਂ ਉਧਰ ਨੂੰ ਲਿਆ ਦੂੰਗਾ।
ਇੱਕ ਤੇਰੇ ਕੋਲ ਕੁੜਤਾ ਪਜਾਮਾ ਕਾਲਾ ਪਿਆ।
ਉਹ ਚਿੱਟਾ ਚਾਹੀਦਾ।
ਚਿੱਟਾ ਵੀ ਪਿਆ।
ਛੋਟਾ ਹੋ ਗਿਆ।
ਚਿੱਟਾ ਪਿਆ, ਝੱਗਾ ਖੁੱਲ੍ਹਾ, ਉਹਨੂੰ ਸਿਉਣ।
ਚਿੱਟਾ ਹੋ ਗਿਆ।
ਚਿੱਟਾ ਹੈਗਾ, ਚਿੱਟਾ ਹੈ ਨਹੀਂ ਉਹ ਕਾਟਨ।
ਚਲੋ, ਉਰੀ ਲਿਆ ਦੂੰਗਾ। ਖਾਣਾ ਦੱਸ ਕਿਆ ਖਾਣਾ ਕਿਆ?
ਟੈਂਕਾ।
ਪਤਾ ਹੀ ਨਹੀਂ।
ਟੈਂਕਾ ਸੋਚੋ।
ਟਮਾਟਰ।
ਕਾਪੀ ਲਿਆ ਕੇ ਦੇਣੀ ਇੱਕ ਤੈਨੂੰ ਮੈਂ, ਜਿਹੜੀ ਤੂੰ ਸਵੇਰੇ ਮੰਗਦਾ ਸੀ, ਲੱਤੀ ਨਹੀਂ ਇਹਨੇ, ਕਹਿੰਦਾ ਮਿਲੀ ਨਹੀਂ ਪੈਸੇ।
ਉਹ 10 ਰੁਪਏ, ਪਤਾ ਕਿਆ, ਮੈਂ ਆਂਟੀ ਤੋਂ ਪੁੱਛਿਆ, ਮੈਂ ਕਿਹਾ ਟੈਸਟ ਕਾਪੀ ਹੈਗੀ, ਕਹਿੰਦੇ ਨਹੀਂ, ਕੱਲ੍ਹ
ਉਹਦੀ ਕਿਹੜੀ ਟੈਸਟ ਕਾਪੀ? ਤਿੰਨ ਉਹਦੇ ਵਾਲੀ, ਸਬਜੈਕਟ ਵਾਲੀ? ਬਸ ਫਿਰ ਲਿਆ ਦਿੰਦੇ, ਚੱਲ ਠੀਕ ਆ।
ਪਹੁੰਚੇ ਆ ਜੀ ਸ਼੍ਰੀ ਚਮਕੌਰ ਸਾਹਿਬ। ਹਲੇ ਅੰਦਰ ਐਂਟਰੀ ਨਹੀਂ ਹੋਈ। ਚਰਨਜੀਤ, ਹਾਏ, ਆ ਜਿਹੜਾ ਜਾਮਣੀ ਜਿਹਾ ਪਿਆ, ਹਾਏ, ਆ ਕਿੰਨਾ ਸੋਹਣਾ ਹੈ।
ਸੋਹਣੀ ਚੀਜ਼ ਨੂੰ ਕਿਹਾ ਜਾਂਦਾ।
ਹੈਂ। ਇਹਨੂੰ ਇੱਥੇ ਤੇ ਲੈ ਚੱਲਦੇ ਆ ਨਾ, ਇੱਥੇ ਚੱਲ ਵਧੀਆ, ਨਾਲ ਟਾਈਮ ਬਚ ਜੂਗਾ। ਇਹ ਬਾਹਰ ਤੇ ਖਿੱਚ ਲਈਏ ਇੱਥੇ ਤੇ। ਹੈਂ?
ਪੈਸੇ ਦੇ ਕੇ ਲੈਣਾ ਹੈ, ਥੋੜ੍ਹੀ ਲੈਣਾ।
ਨਹੀਂ, ਪੈਸੇ ਨਹੀਂ ਮੈਂ ਗੱਲ ਕਰਦਾ, ਪੈਸੇ ਚੱਲ ਦੇ ਕੇ ਹੀ ਲੈਣੀ ਚੀਜ਼। ਮੇਰਾ ਕਹਿਣਾ ਤਾਂ ਅੰਦਰ ਕਾਹਨੂੰ ਜਾਣਾ ਹੈ? ਇੱਥੇ ਖੜ੍ਹ ਕੇ ਕਹਿ ਦਿੰਦੇ ਆ, ਬਾਈ ਸਾਨੂੰ ਉਰੀ ਭੇਜ ਦੇ ਬਾਹਰ। ਕਿਆ ਕਹਿਣੀ ਆ? ਚੱਲ ਫਿਰ ਚੱਲ, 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 ਚੱਲਦੇ ਆ ਅੰਦਰ ਜੀ। ਤੇ ਹੁਣ ਕਰਦੇ ਆ ਸਿਲੈਕਟ ਕਿਹੜਾ ਲੈਣਾ ਚਰਨਜੀਤ ਨੇ ਸੂਟ। ਕਈ ਦਿਨ ਹੋ ਗਏ, ਬਸ ਵਿਆਹ ਆ ਗਿਆ, ਸਾਨੂੰ ਹਜੇ ਤੱਕ ਸ਼ਾਪਿੰਗਾਂ ਨਹੀਂ ਕਰਾਈਆਂ। ਤੇ ਅੱਜ ਲੱਗੇ ਚਰਨਜੀਤ ਪਹਿਲਾਂ ਸੂਟ ਪਸੰਦ ਕਰਨ, ਉਹ ਤੋਂ ਬਾਅਦ ਮਾਤਾ ਨੂੰ, ਫਿਰ ਨਿਆਣਿਆਂ ਨੂੰ ਦੇਖਾਂਗੇ।
ਰੰਗ ਕੋਈ ਕਿੰਨਾ ਰੰਗ ਦਾ?
1295 ਚ ਬਹੁਤ ਸੋਹਣਾ ਸੂਟ ਹੈ ਜੀ।
ਨਹੀਂ, ਉਹਨੂੰ ਅਲੱਗ ਜਿਹਾ ਕਲਰ ਦਿਖਾ, ਜਿਵੇਂ ਹੁਣ ਬਲੂ ਚੱਲਦਾ, ਅੱਗੇ ਤੋਂ ਕੋਈ ਅਲੱਗ ਦਿਖਾ ਨਾ।
ਇਹਦੀ ਬਾਟਮ ਤੇ ਵੀ ਕਢਾਈ ਹੈ।
ਹਨਾ, ਵੈਸੇ ਤਾਂ ਹੋਰ ਲੈ ਜੀ ਪਹਿਲਾਂ ਕਿਤੇ।
ਆਹ ਦੇਖੋ ਜੀ, ਇਹਦੀ ਬਾਟਮ ਤੇ ਵੀ ਕਢਾਈ ਹੈ, ਬਹੁਤ ਸੋਹਣਾ ਸੂਟ ਹੈ ਜੀ।
ਗ੍ਰੀਨ ਦਿਖਾ ਦਿਓ।
ਇਹਦਾ ਦੁਪੱਟਾ ਵੀ ਬੜਾ ਪਿਆਰਾ ਹੈ।
ਜਿਹੜਾ ਤਾਂ ਲੈ ਜੀ ਉਹ।
ਇਹਦੇ ਦੁਪੱਟੇ ਤੇ ਵੀ ਕਢਾਈ ਹੈ।
ਲੈ ਜੀ।
ਬਹੁਤ ਸੋਹਣਾ ਸੂਟ ਹੈ ਜੀ, 1295 ਦੀ ਰੇਂਜ।
ਮੈਂ ਕਿਹਾ ਹੋਰ ਕਲਰ ਮਿਲ ਜੂਗਾ।
ਡਿਜ਼ਾਈਨ ਤਾਂ ਫਿਰ ਆਈ ਨਹੀਂ, ਕਲਰ ਵੀ ਹੋਰ ਲੈਣਾ, ਡਿਜ਼ਾਈਨ ਵੀ ਨਹੀਂ ਆ ਲੈਣਾ।
ਮੈਂ ਦੇਖਿਆ ਤਾਂ ਨਹੀਂ, ਲੈ ਗਏ ਨਾ।
ਇੱਕ ਆ ਦੇਖੋ ਜੀ।
ਔਰ ਵੀ ਲੈ ਜੀ ਉਹ ਕੋਈ ਮਜੈਂਟਾ ਜਾਂ ਕੋਈ ਫਰੋਜ਼ੀ ਜਾਂ ਕੋਈ।
ਜੀ, ਆ ਲਓ ਜੀ।
2695 ਦੀ ਰੇਂਜ, ਬਹੁਤ ਸੋਹਣਾ ਕਢਾਈ ਹੈ। ਹਰੀ ਦੁਪੱਟਾ ਵਰਕ ਹੈ ਜੀ। ਆ ਬਾਟਮ ਹੈ ਜੀ, ਬਹੁਤ ਪਿਆਰੀ ਚੀਜ਼ ਹੈ ਜੀ।
ਆਪਣੀ ਵੀ ਚੁਆਇਸ ਦੱਸਦੀ ਨਾ ਵੀ ਮੇਰੀ ਆਹ ਚੁਆਇਸ ਆ।
ਆ ਟੈਬੀ ਸਿਲਕ ਚ ਆ ਗਿਆ ਜੀ। ਇਹਦਾ ਵੀ ਬਹੁਤ ਰਿਵਾਜ ਅੱਜ ਕੱਲ੍ਹ ਟੈਬੀ ਸਿਲਕ ਦਾ ਜੀ।
ਟੈਬੀ ਸਿਲਕ।
ਬਹੁਤ ਸੋਹਣਾ ਸੂਟ ਹੈ ਜੀ।
ਹਾਂ, ਸੇਮ ਥੋੜੀ ਆ ਉਹ।
ਨਾਲ ਦੁਪੱਟਾ ਆ ਗਿਆ ਜੀ ਕਢਾਈ ਵਾਲਾ ਜੀ, ਬਾਟਮ ਤੇ ਕਢਾਈ ਹੈ ਜੀ, ਬਹੁਤ ਸੋਹਣਾ ਸੂਟ ਹੈ।
ਹੈਵੀ ਦੁਪੱਟਾ।
ਰੇਂਜ ਸਿਰਫ 1295, ਬਹੁਤ ਸੋਹਣਾ ਸੂਟ ਹੈ ਜੀ।
ਸਲਵਾਰ ਦੀ ਕਢਾਈ ਆ।
ਆ ਦੇਖੋ ਜੀ, ਗਲਾਸ ਤੇ ਆ ਗਿਆ ਕੱਪੜੇ ਤੇ। ਇਹ ਬਹੁਤ ਪਿਆਰਾ ਸੂਟ ਹੈ ਜੀ।
ਜਾਂ ਤੁਹਾਨੂੰ ਡਾਰਕ ਗ੍ਰੀਨ
ਬਲੂ ਤਾਂ ਆਉਂਦਾ।
ਸਿਰਫ 1550 ਦੀ ਰੇਂਜ ਹੈ ਜੀ, ਬਹੁਤ ਪਿਆਰਾ ਸੂਟ ਹੈ।
ਨੀਲੇ ਜਿਵੇਂ ਉਹ ਕਲਰ ਦਾ ਕਿੰਨੇ ਪਿਆਰੇ ਲੱਗਦੇ ਉਹ।
ਬਾਟਮ ਤੇ ਕਢਾਈ ਹੈ ਜੀ ਔਰ ਦੁਪੱਟੇ ਤੇ ਵੀ ਵਰਕ ਕੀਤਾ ਹੋਇਆ, ਬਹੁਤ ਸੋਹਣਾ ਸੂਟ ਹੈ ਜੀ।
ਆ ਦੇਖਿਓ, ਆਹ ਕਲਰ।
ਦੁਪੱਟੇ ਤੇ ਵੀ ਵਰਕ ਕੀਤਾ ਹੋਇਆ, ਬੜੀ ਪਿਆਰੀ ਚੀਜ਼ ਹੈ।
ਨਹੀਂ, ਤਾਂ ਲਾਈਨਿੰਗ ਵਾਲਾ ਤਾਂ ਫਿਰ ਪੈਣਾ ਹੀ ਨਹੀਂ ਨਾ ਮੈਨੂੰ।
ਦੱਸ ਨਾ ਫਿਰ ਉਹਨਾਂ ਨੂੰ।
ਜਿਹੜਾ ਕੋਈ ਲਾਈਨਿੰਗ ਨਾ ਲੱਗੇ, ਕੋਈ ਏਦਾਂ ਦਾ ਦਿਖਾ।
ਫਿਰ ਤਾਂ ਜੀ ਕਾਟਨ ਆਏਗੀ। ਅੱਜ ਕੱਲ੍ਹ ਸ਼ਿਮਰ ਚੱਲਦੀ ਆ, ਔਰਗੈਂਜਾ ਚੱਲਦੀ ਹੈ ਜੀ, ਗਲਾਸ ਵਾਲਾ ਕੱਪੜਾ ਚੱਲਦਾ, ਆਹੀ ਚੱਲਦੇ ਆ ਜੀ ਅੱਜ ਕੱਲ੍ਹ। ਇਹ ਵਿਆਹ ਪਾਰਟੀ ਵਾਲੇ ਸੂਟ ਹੈ ਜੀ ਇਹ।
ਮੈਨੂੰ ਤਾਂ ਔਖਾ ਲੱਗਦਾ ਨਾ ਲਾਈਨਿੰਗ ਲਵਾਉਣੀ ਬਹੁਤ।
ਫਿਰ ਦੂਸਰੇ ਦਿਖਾ ਦਿੰਦੀ ਆ ਜੀ, ਕਾਟਨ ਚ ਦਿਖਾ ਦਿੰਦੀ ਆ।
ਹਾਂ, ਦਿਖਾ ਦਿਓ ਇੱਕ ਅੱਧਾ ਸੂਟ।
ਔਰਗੈਂਜਾ।
ਆ ਦੇਖੋ ਜੀ, ਇਹ ਹੈਗਾ ਜੀ 2175 ਦੀ ਰੇਂਜ 'ਚ ਹੈ ਜੀ। ਸੂਟ ਬੜਾ ਪਿਆਰਾ ਜੀ।
ਮੇਰੇ ਵਿਆਹ ਨੂੰ।
ਆ ਦੇਖੋ, ਸਿੰਪਲ ਸੋਬਰ ਸੂਟ ਹੈ, ਬੜਾ ਪਿਆਰਾ ਸੂਟ ਹੈ ਜੀ, ਦੁਪੱਟਾ ਵੀ ਬੜਾ ਪਿਆਰਾ ਦਾ। ਆ ਦੇਖੋ, ਵਿਆਹ ਸ਼ਾਦੀਆਂ 'ਚ ਇਹੀ ਕੁਝ ਚੱਲਦਾ ਜੀ, ਔਰਗੈਂਜਾ, ਸ਼ਿਮਰ, ਗਲਾਸ ਕੱਪੜਾ ਆਹੀ ਚੱਲਦਾ ਹੈ ਵਿਆਹ ਸ਼ਾਦੀ 'ਚ, ਆਹ ਚੱਲਦੇ ਆ। ਜੇ ਤੁਸੀਂ ਵਿਆਹ 'ਚ ਪਾਣਾ ਫਿਰ ਆਹੀ ਵੈਰਾਈਟੀ ਲੈ ਕੇ ਜਾਓ। ਰੇਂਜ 'ਚ ਬੜਾ ਪਿਆਰਾ ਸੂਟ ਹੈ ਜੀ। ਸ਼ਿਮਰ ਆ ਗਈ ਜੀ, ਬੜੇ ਪਿਆਰਾ ਸੂਟ ਹੈ ਜੀ। ਦੇਖੋ ਦੁਪੱਟਾ ਵੀ ਕਿੰਨਾ ਸੋਹਣਾ, ਪੂਰੇ ਦੁਪੱਟੇ ਤੇ ਵਰਕ ਕੀਤਾ ਹੋਇਆ ਜੀ। ਦੇਖੋ, ਆ ਦੇਖੋ, ਪੂਰੇ ਦੁਪੱਟੇ ਤੇ ਵਰਕ ਕੀਤਾ ਹੋਇਆ, ਬਹੁਤ ਸੋਹਣਾ ਸੂਟ ਹੈ ਜੀ। ਜੇ ਤੁਸੀਂ ਉਹ ਤੋਂ ਬਗੈਰ ਲੈਣਾ ਫਿਰ ਆਦਾਂ ਦੀ ਵੈਰਾਈਟੀ ਆਏਗੀ।
ਰੇਟ ਵੀ ਕੁਛ ਨਹੀਂ, ਰੇਟ ਵੀ 1095 ਹੈ ਜੀ। ਫਿਰ ਤੁਸੀਂ ਬਾਅਦ ਚ ਵੀ ਪਾ ਸਕਦੇ ਹੋ। ਆਹ ਲਓ ਜੀ। ਫਿਰ ਤੁਸੀਂ ਇਹਨੂੰ ਲਾਈਨਿੰਗ ਨਹੀਂ ਲੱਗਣੀ ਜੀ। ਫਿਰ ਆਹ ਚੀਜ਼ ਆਏਗੀ।
ਉਹ ਤਾਂ ਸਿੰਪਲ ਜਿਹਾ ਆ ਗਿਆ।
ਫਿਰ ਆਹ ਆਏਗੀ ਜੀ, ਤੁਸੀਂ ਲਾਈਨਿੰਗ ਤੋਂ ਬਗੈਰ ਲੈਣਾ ਜੀ।
ਕਾ ਦੇਖ।
ਹਾਂ।
ਲੈਣੀ ਵਾਲਾ ਨਾ ਮੈਨੂੰ ਔਖਾ ਲੱਗਦਾ ਮਨਿੰਦਰ।
ਵਿਆਹ ਪਾਰਟੀ ਸੂਟ ਤਾਂ ਲਾਈਨਿੰਗ ਲੱਗਦੀ ਹੈ, ਲੱਗਦੀ ਹੈ।
ਇੱਕ ਵਾਰ ਦਬਕੇ ਦੀ ਕਢਾਈ ਆਉਣੀ ਆ ਉਹਨਾਂ ਪਰ ਇਸ ਤਰ੍ਹਾਂ ਆ ਨਹੀਂ ਹੁੰਦੀ ਆ।
ਨਹੀਂ, ਫਿਰ ਆਹ ਦਿਖਾਵਾਂ, ਪਰ ਰੇਟ ਉੱਚੀ ਹੋ ਜਾਣੀ ਹੈ। ਦਿਖਾ ਦੇਵਾਂ ਜੀ ਆਹ?
ਰੇਟ ਉੱਪਰ ਹੋ ਜਾਣਾ ਹੁਣ।
ਇਹਦੀ ਲਾਈਨਿੰਗ ਦੀ ਲੋੜ ਨਹੀਂ ਹੈਗੀ। ਇਹ ਰਾਮ ਟੈਕਸ ਦਾ ਸੂਟ ਹੈ ਜੀ, ਬੜਾ ਪਿਆਰਾ ਸੂਟ ਹੈ।
ਨਾ 4000 5000 ਇੰਨੇ ਦਾ ਹੀ ਚੱਲੂਗਾ। ਉਹ ਕੱਪੜਾ ਵੀ ਪਿਓਰ ਦਾ ਹੋਣਾ।
ਇਹ ਕੱਪੜਾ ਵੀ 6 ਮੀਟਰ ਦਾ ਹੁੰਦਾ ਜੀ। ਆਹ ਦੇਖੋ,
ਉਹ ਫਿਰ ਉੱਪਰ ਜੀ ਹੋਣਾ, ਬੋਲੋ ਲੈਣਾ ਕੁਛ ਨਹੀਂ।
ਇਹ ਆਹ ਬੋਟਮ ਆ ਗਈ ਜੀ ਇਹਦੀ।
ਚੁੰਨੀ ਨਹੀਂ ਲੈਣਾ ਨਾਲ।
ਆਹ ਦੇਖੋ ਦੁਪੱਟਾ। ਆਹ ਲਓ ਜੀ, ਆਹ ਦੇਖੋ ਜੀ, ਬਹੁਤ ਸੋਹਣਾ ਸੂਟ ਹੈ।
ਲੋਕ ਕੱਪੜੇ ਚ ਆਉਂਦੇ ਹੈ ਵੀ ਜ਼ਿਆਦਾ ਵਰਕ ਅਲੱਗ ਲੈਣਾ, ਫਿਰ ਆਹ ਤੁਹਾਨੂੰ ਅਲੱਗ ਆਈਟਮਾਂ ਦਿਖਾ ਜਾਣਾ।
ਫਿਰ ਆਹ ਚੀਜ਼ਾਂ ਆਉਣਗੀਆਂ ਜੇ ਤੁਸੀਂ ਲਾਈਨਿੰਗ ਨਹੀਂ ਲਗਾਉਣੀ ਹੈਗੀ।
ਇੱਕ ਆਹ ਵਾਲਾ ਸੂਟ ਤਾਂ ਨੀ ਲੈ ਕੇ ਗਏ ਤੁਸੀਂ?
ਮੈਂ ਕਹਿੰਦੀ ਵੀ ਉਹ ਦੂਆ ਲੋਟ ਕਢਾਈ ਹੋਵੇ, ਧਾਗੇ ਦੀ ਕਢਾਈ ਹੋਵੇ ਕੋਈ।
ਆਹ ਦੇਖੋ ਆਂਟੀ, ਆਹ ਸੂਟ ਲੈ ਗਏ ਸੇਮ ਇਹਨਾਂ ਨਾਲ।
ਧਾਗੇ ਦੀ ਕੜੇ ਬਰਬਰੀ ਆਏਗਾ, ਪਰ ਲਾਈਨਿੰਗ ਲੱਗੇਗੀ ਜੀ ਉਹਨੂੰ ਵੀ।
ਹਾਂ, ਦਿਖਾ ਦਿਓ। ਉਹ ਤਾਂ ਫਿਰ ਆਪਣੀ ਮਰਜ਼ੀ ਆ ਜਾਂਦੀ ਹੈ ਨਾ।
ਮਰਜ਼ੀ ਨਹੀਂ ਆਉਂਦੀ ਜੀ, ਲੱਗਣ ਲਾਣੀ ਪੈਂਦੀ ਹੈ ਜੀ ਉਹਦੀ ਧਾਗੇ ਦੀ ਕਢਾਈ।
ਹਾਂ, ਦਿਖਾਇਓ ਮਾੜਾ ਜਿਹਾ।
ਆਮ ਜਿਹਨੂੰ ਪਾਉਣਾ ਆਮ ਪਾਉਣ ਨੂੰ ਆਗ ਲੱਗ ਜੂਗਾ। ਪੈਸੇ ਵੀ ਇੱਧਰ ਲੱਗੇ ਹੋਏ, ਅਸੀਂ ਕਿਹੜੇ ਦੇਤੇ ਪੈਸੇ ਵੀ ਹੁਣ ਹੈ ਨਹੀਂ ਬਾਈ।
2 ਘੰਟੇ ਹੋ ਗਏ ਬੈਠ। ਨਾ ਨਾ ਨਾ।
ਆ ਲਓ ਜੀ, ਬਹੁਤ ਸੋਹਣਾ ਸੂਟ ਹੈ।
ਇਹ 'ਚ ਰੰਗ ਰੁੰਗ ਕੋਈ ਹੋਰ?
ਹਾਂ, ਮੈਂ ਰੰਗ ਦਿਖਾ ਦਿੰਨੀ ਹੈ ਜੀ ਇਹ ਚ,
ਇੱਧਰ ਲਿਆ।
ਡਿਜ਼ਾਈਨ ਵੀ ਦਿਖਾ ਦਿੰਨੀ ਹੈ ਜੀ। ਇਹ ਦੇਖੋ, ਆ ਵੀ ਬਹੁਤ ਸੋਹਣਾ ਜੀ।
ਦੇਖਣਾ ਪੈਣਾ।
ਆ ਦੇਖੋ ਜੀ, ਆ ਬਾਹਾਂ ਤੇ ਆ ਗਿਆ ਡਿਜ਼ਾਈਨ ਜੀ, ਆ ਗਲੇ ਤੇ ਆ ਗਿਆ ਜੀ,
ਅਮਾਨ, ਓਏ ਮਾਨ, ਉਹ ਜਾਮਣੀ ਦਾ ਸੂਟ ਦੇਖੀ ਕਿਸ ਰੇਟ ਦਾ?
ਆ ਦੁਪੱਟਾ ਜੀ ਇਹਦਾ। ਬਹੁਤ ਸੋਹਣਾ ਸੂਟ ਹੈ ਜੀ ਆ ਵੀ।
ਇੱਧਰ ਇੱਧਰ ਆ।
ਆਹ ਦੇਖੋ ਜੀ, ਇਹਨੂੰ ਵੀ ਲਾਈਨਿੰਗ ਦੀ ਲੋੜ ਨਹੀਂ ਪੈਣੀ ਜੀ, ਲਗਾਓ ਚਾਹੇ ਨਾ ਲਗਾਓ, ਬਹੁਤ ਸੋਹਣਾ ਸੂਟ ਹੈ। ਆ ਬੋਟਮ ਹੈ ਜੀ ਇਹਦੀ। ਆ ਬਹੁਤ ਸੋਹਣਾ ਦੁਪੱਟਾ ਜੀ ਇਹਦਾ। ਆ ਦੇਖੋ ਜੀ, ਦੁਪੱਟੇ ਤੇ ਵੀ ਵਰਕ ਕੀਤਾ ਹੈ, ਬਹੁਤ ਪਿਆਰੀ ਚੀਜ਼ ਹੈ ਜੀ। ਗਲੇ ਤੇ ਵੀ ਡਿਜ਼ਾਈਨ ਹੈ ਜੀ ਇਹਦੇ, ਗਲਾ ਵੀ ਬਹੁਤ ਸੋਹਣਾ ਹੈ।
ਸਾਈਡ ਤੇ ਦਿਖਾ ਲੈਂਦੇ ਹਾਂ।
ਕਲਰ ਦੇਖ ਲੈ ਕੋਈ ਹੋਰ, ਕਲਰ ਕੋਈ ਹੋਰ ਇਹ 'ਚ ਜੀ।
ਕੋਈ ਨੀ, ਮੈਂ ਦੇਖ ਲੈਂਦੀ ਹਾਂ ਜੀ। ਇੱਕ ਹੋਰ ਦਿਖਾਉਂਦੀ ਹਾਂ ਤੁਹਾਨੂੰ। ਆ ਵੀ ਬੜਾ ਪਿਆਰਾ ਸੂਟ ਹੈ ਜੀ, ਬੜਿਆ ਸੂਟ ਬੜਾ ਘੈਂਟ ਲੱਗਦਾ ਜੀ। ਆਹ ਪੂਰੇ ਬਾਹਾਂ ਤੇ ਕਢਾਈ ਹੈ ਜੀ ਇਹਦੀ ਧਾਗੇ ਦੀ।
ਫੜ ਲੈ ਚਰਨਜੀਤ।
ਆ ਦੇਖ।
ਆਹ ਦੇਖੋ ਜੀ, ਪੂਰੇ ਬਾਹਾਂ ਤੇ ਧਾਗੇ ਦੀ ਕਢਾਈ ਆ, ਸਲਵਾਰ ਤੇ ਆ ਗਈ, ਬਾਹਾਂ ਤੇ ਆ ਗਈ। ਕੰਪਿਊਟਰ ਟਾਈਟ ਦੁਪੱਟਾ ਜੀ ਇਹਦਾ, ਬਹੁਤ ਸੋਹਣਾ ਸੂਟ ਹੈ।
ਆ ਦੇਖੋ ਜੀ। ਹਾਂ, ਆ ਦੇਖੋ ਜੀ।
ਜਾਂ ਤਾਂ ਰਮਾਨ ਨੂੰ ਭੇਜਿਆ ਮੈਂ ਕਿਹਾ ਜਾ ਲੈ ਕੇ
ਕੰਪਿਊਟਰ ਡਾਈ ਦੁਪੱਟਾ ਜੀ ਇਹਦਾ। ਬਹੁਤ ਸੋਹਣਾ ਸੂਟ ਹੈ ਜੀ।
ਆ ਲਓ ਜੀ।
ਬਣਿਆ ਸੂਟ ਬਹੁਤ ਸੋਹਣਾ ਲੱਗਣਾ ਜੀ, ਸੋਬਰ ਜਿਹਾ ਨਾਲ।
ਮੈਨੂੰ ਲੱਭਣੇ ਪੈਣੇ।
ਤੁਹਾਨੂੰ ਕਿੱਦਾਂ ਲੱਗਿਆ?
ਇਹ ਚ ਕਲਰ ਵੀ ਮਿਲ ਜਾਣਗੇ ਜੀ।
ਜਿਹੜਾ ਲੱਗਿਆ ਵਧੀਆ ਲੱਗਿਆ।
ਤੈਨੂੰ ਆ ਲੱਗਦਾ?
ਆ ਲਓ, ਇੱਕ ਰੰਗ ਆ ਜੀ।
ਤੁਸੀਂ ਦੱਸੋ ਮੈਨੂੰ।
ਮੈਨੂੰ ਪੁੱਛੀ ਜਾ ਹੁਣ।
ਤੈਨੂੰ ਮੈਂ ਪੁੱਛਣਾ ਹੁਣ ਕਿੱਦਾਂ ਦਾ
ਆਪਣੀ ਵੀ ਦੇਖ ਮਾੜਾ ਮੋਟਾ ਵੀ ਹਾਂ ਵੀ ਭਾਈ ਆਹ ਕੱਪੜਾ ਲੈਣਾ ਮੈਂ।
ਵੀ ਟਾਣੀ
ਹੁਣ ਬਦਲ ਕੇ ਆ ਗਈ ਉਹਦੇ ਨਾਲ ਪਰਸੋਂ ਆਇਆ ਤਾਂ ਆਈਡੀਆ ਨਾ ਅੱਜ ਆਇਆ।
ਆ ਵੀ ਬੜਾ ਪਿਆਰਾ ਸੂਟ ਹੈ ਜੀ।
ਜੋ ਪਸੰਦ ਆ ਉਹ ਦੇ ਦਿੰਦਾ, ਚੁੰਨੀ ਉਹ ਇਹਦੇ ਨਾਲ ਲਾ ਦੇਣਾ।
1295 ਦੀ ਰੇਟ ਦਾ ਜੀ। ਆ ਦੇਖੋ, ਬਹੁਤ ਸੋਹਣਾ ਸੂਟ ਹੈ।
ਸਾਡਾ ਤਾਂ ਵਿਕ ਜਾਣਾ ਜੀ।
ਆ ਦੁਪੱਟਾ ਜੀ ਇਹਦਾ, ਬੜੀ ਪਿਆਰੀ ਚੀਜ਼ ਹੈ ਜੀ।
ਹਾਂਜੀ ਹਾਂਜੀ।
ਪਾਰਟੀ ਵੇਅਰ ਸੂਟ ਹੈ ਜੀ।
ਤੁਹਾਨੂੰ ਲੱਗਿਆ ਨਹੀਂ
ਉਹ ਤਾਂ ਨਹੀਂ ਬਦਲੀ ਆ।
ਇੱਕ ਆ ਦੇਖੋ ਜੀ, ਇਹਦੇ ਨਾਲ ਦਾ ਮੈਂ ਨੀਚੇ ਵੀ ਦਿਖਾਇਆ ਸੀ ਤੁਹਾਨੂੰ, ਉਹਦਾ ਰੇਟ ਘੱਟ ਸੀ ਇਹਦਾ ਥੋੜਾ ਜਿਹਾ।
ਉਹਨਾਂ ਤੁਸੀਂ ਤਾਂ ਕੱਢੇ ਰਹਿ ਗਏ।
ਮੇਰਾ ਕਹਿਣ ਦਾ ਮਤਲਬ ਸੀ ਕਿ ਵੀ ਛਿਪਕਲੀਆਂ ਜੇ ਨਾ ਹੋਣ ਤੇ ਆਹ ਵੀ ਕੱਲੀ ਦੂਏ
ਕੋਈ ਜੀ ਕੋਈ। ਇਹ 1495 ਦਾ ਜੀ। ਆ ਦੇਖੋ ਜੀ, ਇਹ ਬੜਾ ਪਿਆਰਾ ਬਾਹਾਂ ਤੇ ਡਿਜ਼ਾਈਨ ਆ ਗਿਆ ਜੀ ਇਹਦਾ।
2050।
ਆਹ ਦੁਪੱਟਾ ਆ ਗਿਆ ਜੀ। ਆਹ ਵੀ ਬੜਾ ਪਿਆਰਾ ਸੂਟ ਹੈ ਜੀ।
ਆ ਚਲੀਏ ਜਾਣਾ।
ਤਾਂ ਕੱਪੜੇ ਪਸੰਦ ਕਰਨਾ।
ਜਾਇਆ ਜਾਇਆ ਘੁੰਮਿਆ।
ਗਾਹਕ ਮੰਗਦਾ ਵੀ ਨਵਾਂ ਕੱਪੜਾ।
ਜਾਣਾ ਨਹੀਂ? ਨਾ ਜਾ ਫਿਰ।
ਲੋੜ ਨਹੀਂ ਹੈਗੀ ਜੀ। ਇਹ ਬਾਹਾਂ ਤੇ ਵੀ ਵਰਕ ਹੈ।
ਦੇਖਦਾ
ਆ ਦੇਖੋ, ਸਲਵਾਰ ਤੇ ਵੀ ਬਾਹਾਂ ਤੇ ਧਾਗੇ ਦੀ ਕਢਾਈ ਹੈ ਜੀ, ਚੁਭਣ ਵਾਲਾ ਨਹੀਂ ਹੈਗਾ। ਬਹੁਤ ਸੋਹਣਾ ਬੁਟੀਕ ਸੂਟ ਹੈ ਜੀ, ਮਾਡਲ ਵਾਲਾ। ਆ ਦੇਖੋ ਜੀ, ਮਾਡਲ ਵਾਲਾ ਕਲਰ ਹੈ ਜੀ।
ਇਹਦੀ ਕਿਆ ਰੇਂਜ?
1395 ਨਾ, 1295। ਪਹਿਲਾਂ 1395 ਚ ਆਇਆ ਸੀ, ਹੁਣ ਰੇਟ ਘੱਟ ਕੇ ਆਇਆ ਜੀ ਇਹਦਾ। ਕੰਪਿਊਟਰ ਡਾਈ ਦੁਪੱਟਾ ਜੀ ਇਹਦਾ।
ਖੋਲ ਕੇ ਦਿਖਾਓ।
ਆ ਲਓ, ਕਾ ਰੰਗ
ਹਾਂ, ਤੂੰ ਦੱਸ ਲੈ ਕਿਆ ਕਹਿਣਾ, ਬੋਲ।
ਮਸਲੀਨ ਦਾ ਦੁਪੱਟਾ ਜੀ, ਬਹੁਤ ਸੋਹਣਾ।
ਤੂੰ ਕਿਆ ਕਹਿਣਾ, ਬੋਲ।
ਆ ਦੇਖੋ ਜੀ, ਬਹੁਤ ਸੋਹਣਾ ਮਸਲੀਨ ਦਾ ਦੁਪੱਟਾ ਜੀ ਇਹਦੇ ਨਾਲ।
ਬੋਲ।
ਕੋਈ ਚੁਭਣ ਵਾਲਾ ਨਹੀਂ ਹੈਗਾ, ਕੋਈ ਉਹ ਲੜਨ ਵਾਲਾ ਨਹੀਂ, ਬਹੁਤ ਸੋਹਣਾ ਦੁਪੱਟਾ ਜੀ ਇਹਦਾ। ਆ ਦੇਖੋ ਜੀ,
ਦੇਖੋ,
ਲਾਈਆਂ ਨਹੀਂ ਵੇਲਾਂ।
ਬਹੁਤ ਪਿਆਰਾ ਸੂਟ ਹੈ ਜੀ।
ਤੁਹਾਨੂੰ ਠੀਕ ਨਹੀਂ ਲੱਗਿਆ ਹੈ?
ਰੱਖ ਲਾ।
ਇਹ ਤਾਂ ਰੱਖੇ ਲੈਣਾ, ਤੁਹਾਨੂੰ ਵਧੀਆ ਲੱਗਿਆ ਇਹ ਪੁੱਛਦੀ। ਇਹ ਚ ਕਲਰ ਹੈਗਾ ਕੋਈ ਹੋਰ? ਇਹਨੂੰ ਵੀ ਰੱਖ ਇਹ
ਇਹ 'ਚ ਇਹ ਮਾਡਲ ਵਾਲਾ ਹੈ ਜੀ, ਇਹ 'ਚ ਕਲਰ ਨਹੀਂ ਆਉਂਦਾ ਜੀ।
ਆਹ ਰੱਖ ਲਓ।
ਹਾਂ, ਲੈਣਾ ਬੋਲੋ ਫਿਰ।
ਆ ਤੁਹਾਡੇ ਸਾਈਡ ਤੇ ਰੱਖਦਾ ਜੀ।
ਰਹਿਣ ਦੋ ਜੀ, ਰਹਿਣ ਦੋ, ਆ ਤਾਂ ਕਾਹਨੂੰ ਖੋਲਦੇ ਆ।
ਕਲਰ ਤੇ ਨਹੀਂ ਇਹ ਤੁਹਾਨੂੰ ਪਸੰਦ ਨਹੀਂ ਹੈਗਾ, ਰੈੱਡ ਨਹੀਂ ਲੈਣਾ ਹੈਗਾ।
ਗੂੜਾ ਜ਼ਿਆਦਾ ਨਾ ਜੀ।
ਇੱਕ ਆਹ ਦੇਖੋ ਜੀ, ਆਹ ਵੀ ਬੜਾ ਪਿਆਰਾ ਜੀ।
ਵਿਚਾਰੀ ਸੁੱਕੀ ਦਾ ਪਈ ਆ ਬਈ।
ਆਹ ਦੇਖੋ ਜੀ, ਬਹੁਤ ਸੋਹਣਾ ਬਰਬਰੀ ਚ ਆਇਆ ਸੂਟ ਇਹ, ਬੜਾ ਪਿਆਰਾ ਸੂਟ ਹੈ ਜੀ। 1295 ਦੀ ਰੇਂਜ ਦਾ, ਦੁਪੱਟੇ ਤੇ ਵੀ ਕਢਾਈ ਹੈ ਜੀ, ਦੇਖੋ। ਆਹ ਦੇਖੋ ਜੀ, ਬਹੁਤ ਸੋਹਣਾ ਸੂਟ ਹੈ।
ਦੇਖ, ਜੇ ਤਾਂ ਲੈਣੇ ਆ ਵਿਆਹ ਸ਼ਾਦੀ ਵਾਸਤੇ, ਪਾਰਟੀ ਵਾਸਤੇ, ਤਾਂ ਤੈਨੂੰ ਸੂਟ ਜਿਹੜੇ ਆ ਥੱਲੇ ਪਏ ਆ ਲਾਈਨਿੰਗ ਵਾਲੇ, ਇਹ ਚੱਲਣੇ ਆ।
ਪਤਾ ਮੈਂ ਕਿਆ ਕਹਿੰਦੀ, ਇੱਕ ਤਾਂ ਹੈਗਾ ਵੀ ਉਦਾਂ ਦਾ ਠੀਕ ਹੈ, ਕਿਉਂਕਿ ਇਹ ਇੱਕ ਵਾਰੀ ਪੈ ਕੇ ਫਿਰ ਮੇਰੇ ਤੋਂ ਪੈਂਦੇ ਨਹੀਂ, ਸਮਝਦੇ ਨਹੀਂ ਤੁਸੀਂ।
ਅੱਛਾ, ਚਲੋ ਠੀਕ ਆ। ਚਲੋ ਠੀਕ ਆ, ਚਲੋ।
ਵੀ ਫੇਰ ਇਹ ਇੱਕ ਦੋ ਵਾਰੀ ਪੈਂਦੇ ਨੇ ਇਹ।
ਫਿਰ ਆਹ ਲੈ ਲਓ, ਸਦਾ ਬਹਾਰ ਹੈ ਜੀ।
ਹਾਂ, ਬਾਅਦ ਵਿੱਚ ਵੀ ਚੀਜ਼ ਪਈ ਜਾਵੇ ਨਾ, ਹੁਣ ਮੈਂ ਕਿਹੜਾ ਰੱਖਣੇ ਵਿੱਚ ਸਾਂਭ ਸਾਂਭ ਕੇ।
ਬਾਅਦ ਚ ਵੀ ਪਏਗਾ। ਇਹ ਤੁਹਾਡਾ ਹਾਂ ਸੂਟ ਬਾਅਦ ਵਿੱਚ ਵੀ ਪਏਗਾ, ਬਹੁਤ ਵਧੀਆ ਚੀਜ਼ ਹੈ।
ਕੋਈ ਐਦਾਂ ਦੀ ਕੋਈ ਬੁਟੀਕ, ਕੋਈ ਐਦਾਂ।
ਆਹ ਵੀ ਸੂਟ ਬੜਾ ਪਿਆਰਾ ਜੀ।
ਲਾਈਨਿੰਗ
ਲੱਗੇਗੀ ਜੀ। ਆਹ ਵੀ ਬੜਾ ਪਿਆਰਾ ਜੀ, ਇਹਨੂੰ ਵੀ ਲਾਈਨਿੰਗ ਲੱਗੇਗੀ ਜੀ। ਤੇ ਤੁਸੀਂ ਆਹ ਸੂਟ ਕਹਿੰਦੇ ਸੀ ਨਾ, ਬਰਬਰੀ ਦੁਪੱਟੇ ਨਾਲ ਆ ਜੀ।
ਬਾਪ ਦਾ ਨਾਮ ਪ੍ਰਕਾਸ਼ ਆ। ਬਾਪ ਦਾ
1150। ਬਹੁਤ ਸੋਹਣਾ ਜੀ, ਪੂਰਾ ਸੂਟ ਹੈ ਜੀ। ਫੈਂਸੀ ਦੁਪੱਟਾ ਆ ਗਿਆ ਜੀ ਇਹਦੇ ਨਾਲ, ਬਰਬਰੀ ਦਾ ਦੁਪੱਟਾ ਆ ਗਿਆ ਫੈਂਸੀ ਜੀ, ਪੈਚ ਵਰਕ ਦੁਪੱਟਾ ਆ ਗਿਆ ਜੀ। ਬਹੁਤ ਪਿਆਰਾ ਸੂਟ ਹੈ ਜੀ।
ਕਿਆ ਪੂਰੇ ਨਹੀਂ ਦੇਣੇ।
ਆਹ ਵਾਲਾ ਆ ਲਓ ਜੀ, ਰੇਟ ਵੀ ਠੀਕ ਹੈ ਜੀ, ਬਹੁਤ ਸੋਹਣਾ ਸੂਟ ਆ ਜੀ। 895 ਦਾ ਦੀਦੀ ਸੂਟ ਇਹ, ਬਹੁਤ ਪਿਆਰਾ ਸੂਟ ਹੈ।
ਜਿਵੇਂ ਤੁਸੀਂ ਆਹ ਸੂਟ ਕੱਢਿਆ ਭੈਣੇ, ਇਹਦੇ ਵਿੱਚ ਹੋਰ ਹੈ ਨਹੀਂ ਬੁਟੀਕ 'ਚ?
ਹਾਂਜੀ। ਇਹਦੇ ਵਿੱਚ ਆਹੀ ਆਂਦਾ ਜੀ, ਬਾਕੀ ਮੈਂ ਤੁਹਾਨੂੰ ਨੀਚੇ ਦਿਖਾਏ ਇਹਦੇ ਨਾਲ ਦੇ ਬੁਟੀਕ ਸੂਟ ਨੀਚੇ ਦਿਖਾਏ ਆ।
ਐਦਾਂ ਦੀ ਕੋਈ ਸ਼ੋਅ ਹੋਵੇ ਹੋਰ?
ਹੋਰ ਦੇਖ ਲਓ।
ਕਾਲਾ ਜਿਹਾ ਪਿਆ, ਉਹ ਵੀ ਦਿਖਾ।
ਉਹ ਵੀ ਦਿਖਾ ਦਿੰਦੀ ਹਾਂ।
ਹਾਂ, ਤਾਂ ਇਹ ਤਾਂ ਲਾਈਨਿੰਗ ਵਾਲੇ, ਇਹ ਤਾਂ ਲਾਈਨਿੰਗ ਵਾਲੇ ਤੁਸੀਂ ਦਿਖਾਇਓ ਹੀ ਨਾ।
ਇਹ ਲਾਈਨਿੰਗ ਵਾਲਾ ਨਹੀਂ ਵੀਰੇ।
ਨਹੀਂ, ਉਹ ਤੁਹਾਨੂੰ ਦੱਸਦਾ ਜੀ ਮੈਂ ਵੀ ਲਾਈਨਿੰਗ ਵਾਲਾ ਨਾ ਦਿਖਾਇਓ।
ਕਿਆ ਫਿਰ ਇੰਨੀ ਮਹਿੰਗੀ ਲਾਈਨਿੰਗ ਲਵਾਓ।
ਇਹ ਬੜਾ ਪਿਆਰਾ ਸੋਬਰ ਜਿਹਾ ਰੰਗ ਆ ਜੀ।
ਇਹ ਤਾਂ ਲੈ ਗਈ ਮੈਂ, ਇਹ ਤਾਂ ਖੁੱਲੇ ਇਹਦੇ ਨਾਲ ਤਾਂ ਪੀਲਾ ਕਲਰ ਲੈ ਗਈ।
ਠੀਕ ਹੈ, ਠੀਕ ਹੈ।
ਉਹ ਵੀ ਬਹੁਤ
ਧਾਗੇ ਦੀ ਕਢਾਈ ਦਾ ਬਿਨਾਂ ਲਾਈਨਿੰਗ ਤੋਂ ਬਣੇਗਾ ਜੀ ਇਹ। 1395 ਦੀ ਰੇਂਜ, ਬਹੁਤ ਸੋਹਣਾ ਸੂਟ।
ਪਰ ਪੁੱਤ ਤੇਰੇ ਜਾਈਏ ਮੈਂ ਤਾਂ ਕਰ ਲੱਗ
ਪਰਵੀਨ ਆਂਟੀ।
ਆਹ ਦੇਖੋ ਜੀ, ਦੁਪੱਟੇ ਤੇ ਵੀ ਵਰਕ ਕੀਤਾ ਹੋਇਆ ਜੀ, ਦੁਪੱਟਾ ਵੀ ਬੜਾ ਪਿਆਰਾ ਜੀ, ਬਹੁਤ ਸੋਹਣਾ ਸੂਟ ਹੈ ਜੀ। ਇੱਕ ਆਹ ਦੇਖੋ, ਤੁਸੀਂ ਉਦਾਂ ਮੰਗਦੇ ਸੀਗੇ, ਆ ਵੀ ਬਹੁਤ ਸੋਹਣਾ ਬੁਟੀਕ ਸੂਟ ਹੈ ਜੀ। ਇਹਨੂੰ ਵੀ ਲਾਈਨਿੰਗ ਦੀ ਲੋੜ ਨਹੀਂ ਪੈਣੀ ਜੀ। ਬਾਹਾਂ ਤੇ ਆ ਗਿਆ ਜੀ, ਗਲਾ ਆ ਗਿਆ ਜੀ।
ਆਓ। ਆ ਕਿਆ ਹੋਇਆ ਹੈ?
ਆ ਦੁਪੱਟੇ ਤੇ ਕਢਾਈ ਜੀ, ਬਹੁਤ ਸੋਹਣਾ ਸੂਟ ਹੈ ਜੀ, ਦੁਪੱਟੇ ਤੇ ਬਹੁਤ ਪਿਆਰੀ ਕਢਾਈ ਹੈ ਜੀ।
ਇਹਦੀ ਕੀ ਰੇਂਜ?
1795। ਇੱਕ ਆਹ ਸੂਟ ਬੜਾ ਪਿਆਰਾ ਜੀ,
ਦਿਹਾੜੀ ਨੂੰ ਮੈਂ ਤਿਆਰ ਕਰੀ।
ਪੈਚ ਵਰਕ ਸੂਟ ਹੈ ਜੀ, 1395 ਦਾ, ਬਹੁਤ ਸੋਹਣਾ ਸੂਟ ਹੈ। ਦੁਪੱਟਾ ਦੇਖੋ ਕਿੰਨਾ ਪਿਆਰਾ ਜੀ। ਲਾਈਨਿੰਗ ਦੀ ਲੋੜ ਨਹੀਂ ਪੈਣੀ ਹੈ ਨਾ ਸੂਟਾਂ ਜਿਹੜੇ ਮੈਂ ਤੁਹਾਨੂੰ ਦਿਖਾਏ ਆ ਉੱਪਰ।
ਆ ਵੀ ਸੋਹਣਾ ਲੱਗੂਗਾ।
ਆਹ ਦੇਖੋ ਜੀ, ਕਿੰਨਾ ਪਿਆਰਾ ਸੂਟ ਹੈ ਜੀ। ਪੈਚ ਵਰਕ ਦੁਪੱਟਾ ਜੀ, ਨਾ ਪੇਂਟ ਵਾਲਾ ਦੁਪੱਟਾ ਹੈ ਜੀ, ਕਢਾਈ ਵੀ ਕੀਤੀ ਹੋਈ ਹੈ ਧਾਗੇ ਦੀ, ਉੱਪਰ ਪੇਂਟ ਵੀ ਆ। ਬਹੁਤ ਸੋਹਣਾ ਸੂਟ ਆ, ਬਾਹਾਂ ਤੇ ਡਿਜ਼ਾਈਨ ਆ ਜਾਣਾ ਜੀ ਤੁਹਾਡਾ।
ਇਹਦਾ ਕੀ ਰੇਂਜ?
1395।
ਇੱਕ ਮੈਨੂੰ ਨਾ ਉਹ ਵਾਲਾ ਦਿਖਾਇਓ, ਇਹ ਦੀਦੀ ਦੇ ਹੱਥ ਦੀ ਸ਼ੋਪ ਪਰ ਲੱਗਿਆ।
ਪ੍ਰਵੀਨ, ਆ ਤੇਰੇ ਹੱਥ ਵਾਲਾ ਸੂਟ ਨਹੀਂ ਜਰਾ, ਇਹ ਵੀ ਅੱਜ ਆਇਆ ਮਾਲ ਜੀ, ਇਹ ਵੀ ਬੜਾ ਸੋਹਣਾ।
ਤੁਸੀਂ ਤੁਹਾਨੂੰ ਐ ਇਕੱਠੇ ਕੇ ਸਾਰੇ ਲੈ ਜਾਣੇ ਚਾਹੁੰਦੀ।
ਕੋਈ ਨਹੀਂ, ਆ ਲਓ ਜੀ, ਆ ਵੀ ਬੜਾ ਪਿਆਰਾ ਸੂਟ ਹੈ ਜੀ। ਆ ਦੇਖੋ ਜੀ, ਆ ਦੁਪੱਟਾ ਜੀ ਇਹਦਾ, ਹਲਕਾ ਜਿਹਾ ਵਰਕ ਕੀਤਾ ਹੋਇਆ ਉੱਪਰ, ਬਹੁਤ ਪਿਆਰੀ ਚੀਜ਼ ਹੈ ਜੀ। ਆ ਦੇਖੋ ਜੀ, ਆ ਦੁਪੱਟਾ ਜੀ ਦਾ, ਬਹੁਤ ਪਿਆਰਾ ਦੁਪੱਟਾ ਜੀ ਇਹਦਾ, ਬਹੁਤ ਸੋਹਣਾ ਸੂਟ ਹੈ ਜੀ।
ਤੁਹਾਨੂੰ ਠੀਕ ਨਹੀਂ ਲੱਗਿਆ?
ਦੱਸੋ ਜੀ ਕਿਹੜਾ ਕਰਨਾ?
ਕਿਹੜਾ? ਇਹ ਲੱਗੂ ਲਾਈਨਿੰਗ ਜੀ ਮੈਨੂੰ ਲੱਗਦਾ। ਆਹੋ।
ਲਾਈਨਿੰਗ ਤਾਂ ਲੱਗਣੀ ਹੋ।
ਫੇਰ
ਤੁਸੀਂ ਦੇਖੋ ਹੁਣ ਕਿਹੜਾ ਲੈਣਾ।
ਨਦੀ ਕਹਿੰਦੀ ਲਾਈਨਿੰਗ ਤੇ ਪਹਿਲਾਂ ਦਿਖਾ ਦੋ, ਆਹ ਹੁਣ ਲਾਈਨਿੰਗ ਦਾ ਦਿਖਾ, ਠੀਕ ਆ।
ਨਹੀਂ, ਉਹ ਸੋਹਣਾ। ਸਾਰੇ ਦਿਖਾਤੇ ਜੀ, ਲਾਈਨਿੰਗ ਵਾਲੇ ਵੀ ਦਿਖਾਤੇ, ਬਿਨਾਂ ਲਾਈਨਿੰਗ ਵਾਲੇ ਵੀ ਦਿਖਾਤੇ।
ਹਾਂ,
ਆਹ ਤਾਂ ਸੂਟ ਬੜਾ ਪਿਆਰਾ ਜੀ, ਧਾਗੇ ਦੀ ਕਢਾਈ ਉੱਪਰ ਪੇਂਟ ਕੀਤਾ ਹੈ, ਬੜਾ ਪਿਆਰੀ ਚੀਜ਼ ਹੈ ਜੀ ਆਹ ਵਾਲੀ। ਬਹੁਤ ਸੋਹਣਾ ਸੂਟ ਆ, ਦੇਖੋ ਵੀਰੇ, ਬਣੇ ਤੇ ਬਹੁਤ ਸੋਹਣਾ ਲੱਗਣਾ।
ਔਰ ਸਿੱਪੀਆਂ ਸੁੱਪੀਆਂ ਹੀ ਉਤਰ ਜਾਣੀਆਂ ਇਹਦੀਆਂ ਛੇਤੀ ਉਹ ਨਾ।
ਕੁਛ ਨਹੀਂ ਖਰਾਬ ਹੋਣਾ ਵੀਰੇ। ਪਾਰਟੀ ਵੇਅਰ ਸੂਟ ਤਾਂ ਜੇ ਛਿੱਪੀ ਨਾ ਹੋਵੇ, ਜੇ ਡੈਕੋਰੇਟ ਨਾ ਹੋਵੇ ਤਾਂ ਫਿਰ ਸੋਹਣਾ ਕਿਵੇਂ ਲੱਗੂਗਾ ਜੀ?
ਸਾਡੇ ਤਾਂ ਇੱਕ ਵਾਰ ਪੈਣਾ ਹੀ ਪਾਰਟੀਆਂ ਪੂਲਟੀਆਂ ਨੂੰ, ਫੇਰ ਨਹੀਂ ਮੁੜ ਕੇ ਪਤਾ ਲੱਗਦੇ।
ਤੁਹਾਡੀ ਮਰਜ਼ੀ ਹੈ। ਨਹੀਂ, ਇਹ ਬਾਅਦ ਚ ਪਏਗਾ ਵੀਰੇ ਸੂਟ, ਇਹ ਬਾਅਦ ਵਿੱਚ ਪਏਗਾ।
ਹਾਂ,
ਹਾਂਜੀ ਦੀਦੀ, ਆ ਕਰ ਦਈਏ ਜੀ।
ਜਿੰਨੇ ਕੱਪੜੇ ਦੇਖੀ ਜਾਂਦੇ ਹੁੰਦੇ।
ਉਹ ਜਿੰਨੇ ਦੇਖੀ ਜਾਉਂਗੀ ਉਨਾ ਹੀ ਮਨ ਹੋਲੀ ਜਾਣਾ।
ਉਹ ਤਾਂ ਜੀ ਗੰਨੇ ਦਾ ਖੇਤ ਹੋ ਜਾਂਦਾ ਜੀ, ਗਾਹਾਂ ਗਾਹਾਂ ਚਲੀ ਜਾਓ।
ਹਾਂ ਹਾਂ, ਉਹ ਘੈਂਟ ਆ ਸੂਟ।
ਹਾਂਜੀ, ਆ ਵੀ ਘੈਂਟ ਆ ਜੀ ਸੂਟ।
ਬਸ ਜੀ, ਹੁਣ ਅੰਤ ਕਰ ਲਈਏ ਵੀ ਕਿਹੜਾ ਲੈਣਾ, ਕਿਉਂਕਿ ਇੰਨੇ ਕੱਪੜੇ ਆ, ਮੈਂ ਵੀ ਕਨਫਿਊਜ਼ ਜੀ ਹੋ ਗਈ ਵੀ ਲਵਾਂ ਕਿਹੜਾ। ਜੀ ਕਰਦਾ ਤਿੰਨ ਚਾਰ ਇਕੱਠੇ ਹੀ ਲੈ ਲਵਾਂ। ਬਾਕੀ ਹੁਣ ਤੁਹਾਨੂੰ ਦੱਸਦੇ ਵੀ ਕਿਹੜਾ ਸਿਲੈਕਟ ਕਰਿਆ।
ਮੇਰੋ ਭਾਈ, ਮਹਾਰਾਜ ਰਾਜੀ ਰੱਖੇ।
ਹੋਰ ਬੀਬੀ?
ਬਸ, ਹੋਰ ਠੀਕ ਠਾਕ।
ਇੱਧਰ।
ਸਭ ਠੀਕ ਹੈ।
ਕਹਿੰਦੇ ਸਤਿ ਸ੍ਰੀ ਅਕਾਲ ਬੋਲ ਦੋ ਜੀ ਵੀਡੀਓ 'ਚ।
ਸਤਿ ਸ੍ਰੀ ਅਕਾਲ ਭਾਈ ਪੁੱਤ ਸਾਰਿਆਂ ਨੂੰ, ਮਹਾਰਾਜ ਤੁਹਾਨੂੰ ਤੰਦਰੁਸਤੀ ਰੱਖੇ, ਬੜੀ ਜ਼ਿੰਦਗੀਆਂ ਵਾਲੇ ਹੋ ਤੁਸੀਂ।
ਨਹੀਂ, ਉਹ ਤੁਹਾਨੂੰ ਪਹਿਲਾਂ ਜਾਂਦੇ ਹੋਏ ਗੇਟ ਮੂਹਰੇ ਖੜੇ ਦੇਖ ਕੇ ਨੂੰ ਤਾਂ ਦੂਰ ਤੱਕ ਦੇਖਦਾ ਸੀ, ਦਾਦੀ ਕਿੱਥੇ ਖੜੀ ਦੇਖਦੀ ਹੈ।
ਅੱਛਾ।
ਉਹ ਤੱਕ ਤੁਸੀਂ ਤਾਂ ਫੜਦੇ ਕਿ ਅੰਦਰ ਵੜ ਗਏ।
ਹਾਂ।
ਇਹ ਦੇਖਦਾ ਸੀ ਮੁੜ ਮੁੜ ਕੇ। ਕਿਆ ਹੋਇਆ? ਹੁਣ ਕਿਆ ਹੋਇਆ?
ਅੱਛਾ।
ਹੁਣ ਕਿਆ ਹੋਇਆ?
ਹੇ ਰਾਮ, ਕੱਟੀ ਨਹੀਂ ਦੇ।
ਕੱਟੀ ਪਾਉਂਦੀ ਹੈ।
ਪੁੱਤ, ਕੱਟੀ ਥੋੜੇ ਕਰਨਾ ਜੇ ਹੋ ਜਾਵੇ।
ਕੱਟੀ ਪਾਉਂਦੀ ਹੈ।
ਤੇ ਆ ਲੈ, ਚਰਨਜੀਤ ਨੂੰ ਸੂਟ ਲਿਆਂਦਾ, ਦੇਖ ਲਾ ਤਾਂ।
ਰੰਗ ਸੋਹਣਾ ਹੈ। ਵਧੀਆ ਰੰਗ।
ਕੱਢ ਕੇ ਤਾਂ ਦੇਖ ਲੈ, ਐਵੇਂ ਬੈਠੀ ਗਈ ਇੰਨੀ ਬਿਜੀ।
ਆ ਦੋ ਮਨਿੰਦਰ ਦੇ ਪੱਟ ਕੇ।
ਨਹੀਂ, ਮੈਂ ਕਿਹਾ ਕਾਹਨੂੰ ਬੋਲਣਾ ਹੈ।
ਨਾ ਫਿਰ ਕਿਆ ਹੋ ਗਿਆ? ਇਹ ਨਾ ਮਨਿੰਦਰ ਨੂੰ ਲੈ ਕੇ ਇੱਕ ਸਕੂਲ ਵਾਲਾ
ਕੱਢ ਕੇ ਦਿਖਾ ਦੇ ਬੀਬੀ ਨੂੰ।
ਪਾਟ
ਪਾਟ ਗਿਆ ਦਾ।
ਆਹ ਪੱਟ ਕੇ ਲਿਆਂਦੇ ਤੇ ਉਹਨੂੰ। ਆਹ ਦੇਖ ਸੂਟ।
ਤੁਸੀਂ ਕਹੋਗੇ ਵੀ ਰੰਗ ਕਿੰਨਾ ਗੂੜਾ ਜੀ, ਇਹ ਸਕੂਲ ਦੀ ਵਰਦੀ ਦਾ ਹੈ, ਤੇ ਤਾਂ ਕਰਕੇ ਥੋੜਾ ਜਿਹਾ ਆ ਨਾ।
ਇਹ ਧੋ ਕੇ ਵੀ ਥੋੜਾ ਜਿਹਾ ਰੰਗ ਉਤਰ ਜਾਂਦਾ ਇਹਦਾ।
ਹਾਂ ਵੀ ਮੇਰੇ
ਸੂਟ ਦਾ ਰੰਗ ਬਹੁਤ ਕੰਮ ਦਾ ਪੁੱਤ, ਫਿੱਕੀ ਮਹਿੰਦੀ ਵਰਗੀ।
ਆਹਾ
ਹਾਏ ਹਾਏ, ਬੀਬੀ ਨੂੰ ਪਸੰਦ ਆ ਗਿਆ। ਤੈਂ ਸੋਹਣਾ।
ਨਹੀਂ, ਮੈਂ ਨਹੀਂ ਸੋਹਣਾ, ਇਹ ਆਪਣਾ ਸਵਾਲ।
ਹਾਂ,
ਇੱਧਰ ਨੂੰ ਦੇਖ ਲਓ।
ਮੇਰੇ ਕੋਲ ਤਾਂ ਕੱਪੜੇ ਬਹੁਤ ਪਏ ਨੇ, ਤਾਂ ਮੈਨੂੰ ਕੋਈ ਸੋਹਣਾ ਨਹੀਂ।
ਅੱਛਾ, ਤੇਰੇ ਕੋਲ ਕੱਪੜੇ ਬਹੁਤ ਪਏ ਆ, ਚਰਨਜੀਤ ਕੋਲ ਹੈ ਨਹੀਂ ਤੇ ਤਾਂ ਲੈ ਕੇ ਆਈ ਆ ਉਹ।
ਖੜ ਜਾ, ਕਹਿੰਦਾ ਮੈਨੂੰ ਦਿਖਾ।
ਉਹ ਨਹੀਂ ਵੇ, ਹੁਣ ਇਹਨਾਂ ਦਾ ਵਿਆਹ ਨੂੰ ਜਾਣਾ।
ਹਾਂ, ਤੈਂ ਨਹੀਂ ਜਾਣਾ?
ਮੈਂ ਕਿਆ ਕਰਨਾ, ਤੁਸੀਂ ਨਿਆਣਿਆਂ ਦਾ ਵਿਆਹ ਹੁੰਦਾ।
ਸਿਆਣਿਆਂ ਵੀ ਨਾਲ ਚਾਹੀਦਾ ਵਿਆਹ ਤੇ।
ਸਿਆਣਿਆਂ ਦਾ
ਹਾਂ, ਸਿਆਣਾ ਕੋਈ ਸਲਾਹ ਦੇ ਦਿੰਦਾ ਹੈ।
ਤੇ ਆ ਵੀ ਗੱਲ, ਨਿਆਣੇ ਕੌਣ ਸਾਂਭੂਗਾ ਜੇ ਅਸੀਂ ਵਿਆਹ ਨਹੀਂ ਦੇਖਣਾ।
ਹਾਂ ਹਾਂ, ਵੀ ਵਿਆਹ ਨਹੀਂ ਦੇਖਣਾ।
ਬਹੁਤ ਵਧੀਆ।
ਬਹਾਨੇ ਸਿਰੇ ਲੈ ਚੱਲੀ ਹੈ ਮੰਮੀ, ਨਿਆਣੇ ਤੁਸੀਂ ਸਾਂਭਣੇ ਨੇ।
ਹੂੰ। ਨਿਆਣੇ ਤਾਂ ਹੁਣ ਗੱਭਰੂ ਹੋ ਗਏ, ਦੂਆ ਮਨਿੰਦਰ ਤਾਂ ਗੱਭਰੂ ਹੈ।
ਲੈ ਆਹਾ ਗੱਭਰੂ ਕਿੱਥੇ
ਫੜ, ਆ ਦੇਖ ਬੀਬੀ, ਐਂ ਦੇਖ ਇਹਨੂੰ, ਦੇਖ।
ਉਹ ਕਾਹਨੂੰ ਆਏ ਫੋਲਦਾ ਹੈ?
ਉਹ ਕੁਛ ਨਹੀਂ ਹੁੰਦਾ, ਫੋਲਣਾ ਤਾਂ ਹੈਗਾ ਹੀ ਆ।
ਲੈ ਮੈਂ ਦੇਖ ਤਾਂ ਲਿਆ।
ਦੇਖ ਤਾਂ ਰੰਗ, ਦੇਖ ਤਾਂ, ਠੀਕ ਆ?
ਹਾਂ, ਰੰਗ ਬਹੁਤ ਵਧੀਆ।
ਆ ਵੀ ਪਿੱਛੇ ਨੂੰ।
ਵਧੀਆ ਲੱਗੂਗਾ।
ਓਏ
ਚਰਨਜੀਤ ਤਾਂ ਕਹਿੰਦੀ ਮੈਨੂੰ ਸੋਹਣਾ ਨਹੀਂ ਲੱਗਦਾ, ਇਹ ਮੈਂ ਲੈ ਕੇ ਆਇਆ ਧੱਕੇ ਨਾਲ ਇਹਨੂੰ ਦਵਾ ਕੇ।
ਨਹੀਂ ਨਹੀਂ, ਵਧੀਆ, ਲਾਲ ਪੀਲੇ ਨਾਲ ਤੇ ਬਹੁਤ ਕੰਮ ਦਾ ਰੰਗ ਹੈ।
ਨਾਲੇ ਫਿੱਕਾ ਜਿਹਾ।
ਹਾਂ, ਇਹ ਜਿਹੇ ਰੰਗ ਪਾਏ ਕਰ।
ਹਾਂ, ਬੀਬੀ ਨੂੰ ਪਸੰਦ ਆ ਗਿਆ। ਹੈਂ,
ਮਗਰ ਇਹ ਜਿਹੇ ਰੰਗ ਪਾਏ ਕਰ।
ਸਾਰੇ ਰੰਗ ਮੰਮੀ ਹੋਣੇ ਹੀ ਲੈ ਕੇ ਦਿੰਦੇ ਨੇ ਜੀ ਮੈਨੂੰ। ਹੁਣ ਮੰਮੀ ਮੈਨੂੰ ਕਹਿਣ ਲੱਗੀ ਆ ਵੀ ਰੰਗ ਮੰਮੀ ਨੇ ਲੈ ਕੇ ਦਿੱਤਾ ਹੋਇਆ।
ਚੱਲ ਕੋਈ ਨੀ,
ਹੁਣ ਕੋਈ ਨਾ।
ਹੁਣ ਮੰਮੀ ਇਹੋ ਜਿਹੇ ਲੈ ਕੇ ਦਿਆ ਕਰੂਗੀ।
ਇਹ ਖੜੀ ਹੋ ਜਾ ਮੈਂ ਤੇਰੇ।
ਅੱਛਾ, ਉਹ ਡਾਕਟਰ ਨੇ ਆਉਣਾ ਤਾਂ ਬੀਬੀ ਕੱਟੀ ਦੇਖਣ, ਕਿਆ ਕਹਿੰਦਾ, ਟੀਕਾ ਲਾਉਣਾ ਹੁਣ ਤੁਹਾਨੂੰ?
ਆਉਣਾ ਹੁਣ, ਮੈਨੂੰ ਫੇਰ ਦੱਸ ਕੇ ਗਈ ਵਿਚਾਰੀ, ਕਹਿੰਦੀ ਆਊਗਾ ਹੁਣ।
ਲੈ ਫੜ।
ਅੱਛਾ, ਹੁਣ ਆਊਗਾ, ਲੇਟ ਆ ਨਾ।
ਬਹੁਤ ਫਿਰਦੀ ਉਹ ਵੀ ਫਿਰਦੀ ਨਹੀਂ।
ਉਹ ਕਈ ਵਾਰੀ ਲੇਟ ਫੇਟ ਹੋ ਜਾਂਦਾ ਹੈ ਬੰਦੇ ਨੂੰ, ਕੋਈ ਹੋਰ ਵੀ ਆ ਜਾਂਦਾ ਫੋਨ।
ਹਾਂ ਹਾਂ, ਬਿਲਕੁਲ ਬਾਈ, ਦੇਖੋ, ਹਾਂ ਬਿਲਕੁਲ, ਆਖਰ ਨੂੰ ਹੁਣ ਭਾਈ ਡਾਕਟਰ ਆ, ਹੁਣ ਲਾਈਨ ਜਿਹੜੀ ਇਹ ਲਾਈਨ ਆ, ਹੁਣ ਕਿਸੇ ਨੇ ਫੋਨ ਘੜੀ 'ਚ ਫੋਨ ਕਰਤਾ, ਉੱਥੇ ਵੀ ਜਾਣਾ ਪੈਂਦਾ
ਡਾਕਟਰ ਆਖਰ ਨੂੰ।
ਜਾਣਾ ਪੈਂਦਾ।
ਕਿ ਨਹੀਂ?
ਹਾਂ,
ਹਾਂ, ਇਹ ਸਾਰਾ ਕੁਝ ਦੇਖਣਾ ਪੈਂਦਾ ਭਾਈ।
ਇਹ ਲੈ ਹੁਣ ਲੈ ਲੈ।
ਆ ਜਾਣਾ ਨਾ ਜਾਣੀ।
ਹੂੰ।
ਆ ਦੋ ਮਨਿੰਦਰ ਨੂੰ ਲੈ ਕੇ ਆਈ ਪਾਪਾ।
ਚੱਲ ਵਧੀਆ, ਮਨਿੰਦਰ ਨੂੰ ਬਹੁਤ ਵਧੀਆ।
ਹੁਣ ਤੈਂ ਕਿੱਦਣ ਜਾਣਾ ਬੀਬੀ ਸਾਨੂੰ ਸ਼ਾਪਿੰਗ ਕਰਾਉਣ?
ਕਿੱਥੇ ਨੂੰ? ਮੈਂ ਕਾਹਦੀ ਸ਼ੌਪ ਕਰਾਉਣੀ?
ਸ਼ਾਪ ਨਹੀਂ, ਸ਼ਾਪਿੰਗ।
ਕਹਿੰਦੇ ਸਾਨੂੰ ਕਦੇ ਕੱਪੜੇ ਦਵਾ ਕੇ ਲੈ ਕੇ ਆਉਣੇ ਆ, ਲਿਆਂਦੇ ਤਾਂ ਸਹੀ ਹੁਣ।
ਨਹੀਂ, ਐਤਕੀ ਆਪਾਂ ਨੇ ਐਤਕੀ
ਤੁਸੀਂ ਹੁਣ ਇਹ ਲਿਆਂਦੇ, ਤੁਹਾਡੇ ਕੋਲ ਹੈਗੇ ਦੋਏ ਭਾਈਆਂ ਕੋਲ।
ਮੰਮੀ ਦਵਾਉਗੀ ਲੋਹੜੀ ਨੂੰ।
ਲੋਹੜੀ ਨੂੰ ਨਹੀਂ, ਐਤਕੀ ਬੀਬੀ ਦਵਾ। ਹਾਂ, ਲੋਹੜੀ ਨੂੰ ਦਵਾਉਗੀ ਬੀਬੀ,
ਨਹੀਂ ਨਹੀਂ, ਲੋੜ ਹੀ ਨਹੀਂ ਜਾਊਂਗਾ।
ਲੋਹੜੀ ਨੂੰ ਦਵਾਉਗੀ ਮੰਮੀ ਦਾ ਫੇਰ ਹੱਕ ਬਣਦਾ।
ਗੱਲ ਪੱਕੀ।
ਹੁਣ ਕਿਆ ਕਰਨਾ ਮੈਂ?
ਹਾਂ, ਸਾਨੂੰ ਵੀ ਹੱਕ ਬਣਦਾ ਨਾ
ਸਾਰਿਆਂ ਨੂੰ ਇਹ ਸਾਨੂੰ ਕਾ ਸਾਰਿਆਂ ਨੂੰ, ਰਿਸ਼ਤੇਦਾਰਾਂ ਨੂੰ ਵੀ, ਸਾਰਿਆਂ ਨੂੰ ਮੇਰੀ ਮੰਮੀ ਦਾ ਹੀ ਹੱਕ ਬਣਦਾ
ਦਵਾ ਦੂੰਗੀ, ਦਵਾ ਦੂੰਗੀ।
ਬੀਬੀ ਦਾ, ਹਨਾ?
ਵੀ ਪੋਤੇ ਦੀ ਲੋਹੜੀ ਹੈ ਭਾਈ।
ਹਾਂ, ਇਹ ਗੱਲ ਤੇਰੀ ਪੱਕੀ ਆ, ਪੋਤਾ ਵੀ ਸਿਰੇ ਦਾ ਹੈ।
ਮੇਰੇ ਪੋਤੇ ਨਹੀਂ ਨਹੀਂ, ਤੂੰ ਨਾਨੀ, ਨਾਨੀ ਤੂੰ ਦੇਖਦਾ ਤਾਂ ਮੈਨੂੰ, ਤੂੰ ਦੇਖਦਾ ਤਾਂ ਵੀ ਦਾਦੀ ਮਰ ਗਈ ਅੰਦਰ, ਹੈਂ?
ਕਰਮਾਂ ਦੀਆਂ ਦੂਰ ਤੱਕ ਦੇਖਦਾ ਨਹੀਂ ਸੀ।
ਦੇਖਦਾ ਤਾਂ ਤੂੰ।
ਆਪਾਂ ਜੇ ਲੰਘੇ।
ਤੂੰ ਦੇਖਿਆ ਕਰਦਾ ਤਾਂ।
ਚੁੰਨੀ ਤਾਂ ਲੈ ਕੇ ਦੇਖ ਮਾੜੀ, ਵਧੀਆ ਲੱਗਦੀ ਆ। ਚੁੰਨੀ ਲੈ ਕੇ ਦੇਖ ਵੀ ਕਿਹੋ ਜਿਹੀ ਲੱਗਦੀ ਆ, ਫਿਰ ਤੈਨੂੰ ਸੂਟ ਦਾ ਵੀ ਪਤਾ ਲੱਗ ਜਾਊਗਾ। ਲੈ ਭਾਈ, ਡਾਕਟਰ ਸਾਹਿਬ ਵੀ ਆ ਗਏ ਹੁਣ ਤੇ।
ਬੋਲੀ ਵੀ ਹੈ ਭਾਈ, ਚੋਟੀ ਦੇਖੀ ਮੈਂ ਵੀ ਹੋਰ ਤਾਂ ਨਹੀਂ।
ਆਪ
ਹਾਂ।
ਮੇਰੇ ਪੁੱਤ ਦੇ ਪੱਟ ਕੇ।
ਉਹ ਬੈਠਣਾ ਜਿਵੇਂ ਮਰ ਜਾਂਦਾ ਹੈਗਾ।
1 ਘੰਟਾ ਨਹੀਂ ਬੈਠਣ ਦੇਣੀ ਕੱਟੀ, ਡਾਕਟਰ ਕਹਿੰਦਾ।
ਲੈ ਮੈਨੂੰ ਚੁੰਨੀ ਲੈ ਕੇ ਦਿੱਤੀ। ਚੁੰਨੀ ਐਵੇਂ
ਚਲ ਵਧੀਆ।
ਖੁੱਲੀ ਡੁੱਲੀ ਆ। ਉਦਘਾਟਨ ਵੀ ਕਰ ਲਈਏ।
ਨਾ, ਬਹੁਤ ਸੋਹਣੀ ਲੱਗਦੀ ਹੈ। ਵਧੀਆ ਰੰਗ ਵੀ, ਰੰਗ ਬਹੁਤ ਪਿਆਰਾ ਮੈਨੂੰ ਇਹ।
ਬਸ ਫਿਰ ਹੁਣ ਮੰਮੀ ਨੂੰ ਕਹਿ ਦਿਆ ਕਰਨਾ, ਮੰਮੀ ਜਿਹੜਾ ਤੈਨੂੰ ਰੰਗ ਪਿਆ
ਉਹ ਲਿਆ ਦੇ, ਉਹ ਲਿਆ ਦੇ।
ਜਿਹੜਾ ਬੋਲੂ ਉਹੀ ਗੁੱਡਾ ਖੋਲੂ।
ਸਹੀ ਗੱਲ ਆ।
ਰੰਗ ਬਹੁਤ ਸੋਹਣਾ।
ਲੋਹੜੀ ਨੂੰ ਲੈਣਾ ਮੈਂ ਸੂਟ ਮੰਮੀ ਤੋਂ।
ਆਹੋ।
ਅੱਛਾ, ਤਾਂ ਆਪਾਂ ਨਾ ਦਈਏ ਬੀਬੀ ਨੂੰ?
ਮੈਂ ਵੀ ਦਊਂਗੀ। ਨਹੀਂ, ਹੁਣ ਤਾਂ ਮੰਮੀ ਦਾ ਹੱਕ ਬਣਦਾ ਬਾਈ ਨੂੰਹ ਨੂੰ ਦੇਣ ਦਾ। ਮੈਂ ਦੋ ਪੋਤੇ ਦੇ ਤੇ ਹੁਣ ਮੰਮੀ ਨੂੰ ਸੂਟ ਦੇਣ ਦਾ। ਚੱਕਰੀਆਂ ਅਰ ਕਰੂੰਗਾ ਨੂੰ ਮੇਰਾ ਹੱਕ ਹੁੰਦਾ।
ਹੁਣ ਲੋਹੜੀ ਨੂੰ ਬੀਬੀ ਦਾ ਬਣਦਾ।
ਤਿਉਹਾਰ ਨੂੰ ਮੇਰਾ ਹੱਕ ਹੁੰਦਾ, ਉਹਦੇ ਬਾਅਦ ਤਾਂ ਮਾਮਾ ਦੇ ਹੱਕ ਹੁੰਦੇ ਨੇ।
ਚੱਲ ਕੋਈ ਨਾ, ਦੇ ਦੂੰ।
ਸਹੀ ਗੱਲ ਹੈ ਨਾ ਮੰਮੀ?
ਦੇ ਦੂੰਗੇ, ਕਿਆ ਗੱਲ।
ਨਹੀਂ, ਵੀ ਤਿਉਹਾਰਾਂ ਨੂੰ ਮੇਰਾ ਹੱਕ ਹੁੰਦਾ।
ਹਾਂ।
ਬਾਕੀ ਤਾਂ ਹੁਣ ਸਾਰੇ ਤੇਰੇ ਹੀ ਨੇ।
ਹਾਂ, ਮੇਰੇ ਹੀ। ਬਾਕੀ ਮੇਰੇ ਹੀ।
ਚਲੋ ਬਾਕੀ ਹੁਣ ਸਾਡਿਆਂ ਤਾਂ ਇਦਾਂ ਹੀ ਸਿਲਸਿਲੇ ਚੱਲਦੇ ਰਹਿਣੇ ਆ। ਚਰਨਜੀਤ ਦੀ ਸ਼ਾਪਿੰਗ ਜਿਹੜੀ ਹੋ ਗਈ ਆ, ਉਹ ਪੂਰੀ ਅੱਜ, ਕਿਉਂਕਿ ਨਹੀਂ ਡੇਲੀ ਕਹਿੰਦੇ ਸੂਟ ਦਵਾ ਲਿਓ ਮਨਿੰਦਰ ਦੇ ਡੈਡੀ, ਦਿਨ ਥੋੜੇ ਰਹਿ ਗਏ, ਠੀਕ ਹੈ ਨਾ? ਤੇ ਚਲੋ ਬਾਕੀ ਹੁਣ ਮਿਲਦੇ ਆ ਆਪਾਂ ਤੁਹਾਨੂੰ ਕਿਸੇ ਹੁਣ ਅਗਲੇ ਬਲੌਗ ਦੇ ਵਿੱਚ ਜੀ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ।